ਸੱਚਾਈ ਦਾ ਰਸਤਾ ਹੈ ਨਾ, ਇਮਾਨਦਾਰੀ ਦਾ ਜਾਂ ਸੱਚਾਈ ਦਾ, ਉਹ ਰਸਤਾ ਸੌਖਾ ਨਹੀਂ ਹੁੰਦਾ, ਉਹ ਤਾਂ ਕੰਡਿਆਂ ਦੀ ਸੇਜ ਹੈ। ਕਹਿਣਾ ਸੌਖਾ ਹੈ ਵੀ ਲੋਕੀ ਲੱਗਦਾ ਬੱਲੇ ਬੱਲੇ ਵੀ ਬਹੁਤ ਰਾਤ ਨੂੰ ਰੇਡ ਤੇ ਤੁਰਿਆ, ਦੋ ਵਜੇ ਤੁਰਿਆ ਜੀ, ਗੁੜ ਵਾਲਿਆਂ ਦੇ ਤੁਰਿਆ, ਪਰ ਅੰਦਰੋਂ ਤਾਂ ਜਿਹੜਾ ਆ ਘਰਦਿਆਂ ਦੀ ਵੀ ਪੀਸ ਆਫ ਮਾਈਂਡ ਖਰਾਬ ਹੁੰਦੀ ਆ। ਕਿ ਗੌਰਮੈਂਟ ਤੰਤਰ 'ਚ ਚਾਹੇ ਕੋਈ ਕੰਮ ਘੱਟ ਕਰਦਾ, ਚਾਹੇ ਕੋਈ ਵੱਧ, ਚਾਹੇ ਹੀਰਾ ਤੇ ਚਾਹੇ ਕੋਈ ਪੱਥਰ, ਉਹ ਇਨਕਰੀਮੈਂਟ ਉਹੀ, ਤਨਖਾਹ ਉਹੀ।
ਕਰੋਗੇ?
ਰਾਜਨੀਤੀ ਵੀ ਹੋ ਸਕਦੀ ਆ, ਕੋਈ ਐਨ ਜੀ ਓ ਵੀ ਨਵੀਂ ਸਟਰੀਮ ਹੋ ਸਕਦੀ ਆ।
ਇਸੇ ਇਲੈਕਸ਼ਨ 'ਚ ਪਾਰੀ ਮਾਰੋਗੇ ਕਿਤੇ, ਕਿਸੇ ਪਾਰਟੀ ਨੂੰ ਜੁਆਇਨ ਕਰੋ ਜਾਂ ਰਾਜਨੀਤੀ ਜਾਣ ਦੀ ਸੋਚੋਗੇ ਜਾਂ ਇਲੈਕਸ਼ਨ ਲੜੋਗੇ?
ਹਾਂ, ਹੋ ਸਕਦਾ, ਹੋ ਸਕਦਾ ਨਾ, ਹਾਂ ਮੈਚ ਕਰਦਾ ਨਾ, ਕਿਉਂਕਿ ਜੇ ਮੈਂ ਮੈਂ ਫਿਰ ਸਤਾਈ ਦੀ ਨੌਕਰੀ ਪੂਰੀ ਕਰਕੇ ਚੱਲ ਜਾਂਦਾ।
ਕਿਉਂਕਿ ਟਾਈਮਲੀ ਟਾਈਮਲੀ ਤਾਂ ਉਸੇ ਹੀ ਟਾਈਮ ਦੇ ਬਾਉਂਡ ਚੱਲਿਆ ਮੈਚ ਚੱਲੇ। ਯੈਸ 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 ਯੈਸ
ਦੋ ਅੱਛੀਆਂ ਪਾਰਟੀਆਂ ਵੱਲੋਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮੇਰੇ ਵੱਲ ਕਦਮ ਵਧਾਏ ਗਏ ਆ ਔਰ ਬੜੇ ਵਧੀਆ ਤਰੀਕੇ ਨਾਲ ਵਧਾਏ ਆ।
ਸੋਚ ਤਾਂ ਹਾਲੇ ਢਾਈ ਸਾਲ ਹੋਰ, ਤਿੰਨ ਸਾਲ ਹੋਰ ਚੱਲ ਸਕਦੀ ਸੀ, ਫਿਰ ਤੁਸੀਂ ਉਹ ਨੌਕਰੀ ਤੋਂ ਕਿਉਂ ਅਸਤੀਫਾ ਲੈ ਲਿਆ?
ਹਾਂ, ਮੈਂ ਮੈਨੂੰ ਲੱਗ ਰਿਹਾ ਸੀ ਕਿ ਜਿਹੜਾ ਨਾ ਜੌਬ ਤੀਹ ਸਾਲ ਦੇ ਲਗਭਗ ਇੰਨੀ ਕੁ ਹੋ ਗਈ ਆ, ਇਹਦੇ 'ਚ ਮੈਂ ਜਿੰਨਾ ਵਰਕ ਕਰਨਾ ਨਾ ਉਹ ਕਰ ਲਿਆ, ਪਰ ਪਾਬੰਦੀਆਂ, ਰਿਸਟ੍ਰਿਕਸ਼ਨਸ, ਤੁਹਾਡੀਆਂ ਲਿਮੀਟੇਸ਼ਨਸ ਬਹੁਤ ਹੈ। ਉਦੋਂ ਤਾਂ ਡਾਕਟਰ ਜਾਂ ਅਫਸਰ ਉਹ ਤਾਂ ਦੋ ਦੋ ਮਹੀਨੇ ਦੀ ਐਕਸਟੈਂਸ਼ਨ ਨੂੰ ਤਰਲੇ ਕੱਢਦੇ ਵੀ ਛੇ ਮਹੀਨੇ ਹੋਰ ਸਰਕਾਰ ਦੇ ਦੇਵੇ, ਤੇ ਮੈਂ ਤਾਂ ਸਾਢੇ ਤਿੰਨ ਸਾਲ ਦੀ ਆਪਣੀ ਨੌਕਰੀ ਛੱਡ ਰਿਹਾ।
ਹੂੰ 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 ਹੂੰ
ਮੋਰ ਓਵਰ ਇੱਕ ਲੱਖ ਛੇ ਹਜ਼ਾਰ ਪੈਨਸ਼ਨ ਫਿਕਸ ਹੋਣੀ ਆ, ਕਿੱਥੇ ਸਵਾ ਤਿੰਨ ਲੱਖ ਦੀ ਸੈਲਰੀ ਆ ਅੱਗੇ ਲੈਂਦੇ ਆ, ਕਿੱਥੇ ਪੂਰਾ ਸਾਢੇ ਤਿੰਨ ਸਾਲੋਂ ਲੈਣੀ ਆ, ਕਿੱਥੇ ਉਹਦੇ 'ਚ ਇਨਕਰੀਮੈਂਟਾਂ ਵੀ ਲੈਣੀਆਂ ਹਰ ਸਾਲ, ਡੀ ਏ ਵੀ ਸਰਕਾਰ ਵੱਲੋਂ ਮਿਲੀ ਜਾਣਾ, ਉਹ ਕਿੰਨਾ ਇਨਹਾਂਸ ਹੋਣੀ ਆ।
ਹੂੰ ਹੂੰ ਹੂੰ
ਉਹ ਸਾਰਾ ਕੁਝ ਤਿਆਗਿਆ ਤਾਂ ਹੈਗਾ ਹੀ ਆ ਨਾ, ਕਿ ਤਿਆਗ ਦੀ ਭਾਵਨਾ ਹੀ ਨਹੀਂ ਕਿਤੇ ਨਜ਼ਰ ਆਉਂਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਯੋਗੇਸ਼ ਅਰੋੜਾ। ਅੱਜ ਅਸੀਂ ਤੁਹਾਡੇ ਰੂਬਰੂ ਆਏ ਹਾਂ ਇੱਕ ਅਜਿਹੀ ਸ਼ਖਸੀਅਤ ਨੂੰ ਨਾਲ ਲੈ ਕੇ ਜਿਸ ਦੇ ਬਾਰੇ ਤੁਸੀਂ ਬੀਤੇ ਸਮੇਂ ਦੇ ਵਿੱਚ ਸੁਣਿਆ ਹੋਊਗਾ, ਬਹੁਤ ਧਾਕੜ ਅਫਸਰ ਹੈ, ਬਹੁਤ ਵਧੀਆ ਕੰਮ ਕਰ ਰਿਹਾ ਹੈ ਅਤੇ ਕਈ ਕਮੈਂਟਾਂ ਦੇ ਵਿੱਚ ਉਹਨਾਂ ਦੀ ਨਿੰਦਾ ਵੀ ਕੀਤੀ ਗਈ। ਇਹ ਵੀ ਕਿਹਾ ਗਿਆ ਕਿ ਸ਼ਾਇਦ ਪੈਸੇ ਨਹੀਂ ਮਿਲ ਰਹੇ, ਉਹਦੇ ਕਰਕੇ ਇਹ ਇੱਦਾਂ ਕੰਮ ਕਰ ਰਹੇ ਹਨ, ਜਿਨ੍ਹਾਂ ਕੋਲ ਪੈਸੇ ਨਹੀਂ ਮਿਲਦੇ ਉਹਨਾਂ ਤੇ ਰੇਡਾਂ ਕਰ ਰਹੇ ਹਨ। ਸੋ ਚੰਗਿਆਈਆਂ ਬੁਰਾਈਆਂ ਦਾ ਕਈਆਂ ਕਈ ਤਰ੍ਹਾਂ ਦਾ ਸਫ਼ਰ ਉਹਨਾਂ ਨੇ ਤੈਅ ਕੀਤਾ ਅਤੇ ਡੀ ਐਚ ਓ ਦੇ ਅਹੁਦੇ ਤੇ ਹੁਸ਼ਿਆਰਪੁਰ ਤੈਨਾਤ ਰਹੇ, ਹੁਣ ਸੇਵਾ ਮੁਕਤ ਹੋ ਚੁੱਕੇ ਹਨ। ਅੱਜ ਉਹਨਾਂ ਨਾਲ ਖਾਸ ਗੱਲਬਾਤ ਕਰਾਂਗੇ PTC News ਰਾਹੀਂ ਅਤੇ ਜਾਣਾਂਗੇ ਕਿ ਸੇਵਾ ਮੁਕਤ ਹੋਣ ਤੋਂ ਬਾਅਦ ਹੁਣ ਉਹ ਕੀ ਸੋਚਦੇ ਨੇ ਅੱਗੇ ਭਵਿੱਖ ਦੇ ਬਾਰੇ ਅਤੇ ਕਿਵੇਂ ਹੁਣ ਲੋਕਾਂ ਦੀ ਸੇਵਾ ਕਰਨ ਦੇ ਬਾਰੇ ਉਹਨਾਂ ਦੀ ਸੋਚ ਹੈ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, PTC News ਤੇ ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਤੁਹਾਡਾ ਜੀ, welcome.
ਇੱਕ ਤਾਂ ਡਾਕਟਰ ਸਾਹਿਬ ਸੇਵਾ ਮੁਕਤ ਹੋ ਚੁੱਕੇ ਹੋ, ਹੁਸ਼ਿਆਰਪੁਰ ਨੂੰ ਬੜੀ ਵਧੀਆ ਸੇਵਾ ਦਿੱਤੀ ਔਰ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਈ, ਉਹਦੇ ਬਾਰੇ ਗੱਲ ਕਰੀਏ ਵੀ ਕਿੰਨੀ ਦੇਰ ਦਾ ਸਫ਼ਰ ਤੁਹਾਡਾ ਹੁਸ਼ਿਆਰਪੁਰ ਰਿਹਾ?
ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਇਹ ਜਿਹੜਾ ਹੁਸ਼ਿਆਰਪੁਰ ਚ ਬਤੌਰ ਡੀ ਐਚ ਓ ਯੋਗੇਸ਼ ਜੀ, ਉਹ ਮੇਰਾ ਪ੍ਰਮੋਸ਼ਨ ਹਾਲਾਂਕਿ ਸੈਪਟੰਬਰ ਵੀਹ ਚ ਹੋ ਗਈ ਸੀਗੀ, ਸਤੰਬਰ ਵੀਹ ਚ ਪਰ ਜਿਹੜੀ ਮੇਰੀ ਜੁਆਇਨਿੰਗ ਹੈ ਐਜ਼ ਅ ਡੀ ਐਚ ਓ, ਕਿਉਂਕਿ ਪੋਸਟ ਖਾਲੀ ਨਹੀਂ ਸੀਗੀ, ਮੈਂ ਪਹਿਲੀ ਜਨਵਰੀ ਇੱਕੀ ਨੂੰ ਜੁਆਇਨ ਕੀਤੀ।
ਜੀ,
ਸੋ ਤਿੰਨ ਸਾਲ ਮੈਂ ਬਤੌਰ ਡੀ ਐਚ ਓ ਕੱਢੇ ਆ ਇੱਥੇ ਜ਼ਿਲ੍ਹਾ ਸਿਹਤ ਅਫਸਰ।
ਜੀ। ਹੂੰ
ਅਤੇ ਜਿਹੜੀ ਤੁਸੀਂ ਗੱਲ ਕਰ ਰਹੇ ਸੀ ਵੀ ਜ਼ਿਲ੍ਹਾ ਸਿਹਤ ਅਫਸਰ ਐਜ਼ ਅ ਡੀ ਐਚ ਓ, ਉਹ ਮੇਰੇ ਮੁਤਾਬਕ ਕੋਈ ਵੀ ਡੀ ਐਚ ਓ ਜਿਹੜਾ ਤੁਸੀਂ ਭਾਵੇਂ ਪੜ੍ਹ ਲਓ ਉੱਥੇ ਵੀ ਉਹ ਦੋ ਢਾਈ ਸਾਲ ਇਹ ਤੋਂ ਵੱਧ ਡੀ ਐਚ ਓ ਕੋਈ ਨਹੀਂ ਕੱਢਦਾ।
ਹੂੰ
ਮੈਂ ਫਿਰ ਵੀ ਤਿੰਨ ਸਾਲ ਕੱਢ ਗਿਆ ਅਤੇ ਫਿਰ ਨੈਕਸਟ ਪ੍ਰਮੋਸ਼ਨ ਵੀ ਮੇਰੀ ਡਿਊ ਸੀਗੀ। ਮੈਂ ਸੋਚ ਲਿਆ ਵੀ ਜਿਹੜਾ ਕੰਮ ਹੈ ਇੱਥੇ ਕਰਨਾ ਜਿੰਨਾ, ਇਹ ਅਲਟੀਮੇਟਲੀ ਫੂਡ ਦਾ ਕੰਮ ਛੱਡਣਾ ਪੈਣਾ ਜੇ ਪ੍ਰਮੋਸ਼ਨ ਜਾਂ ਤਾਂ ਪ੍ਰਮੋਸ਼ਨ ਫੋਰਗੋ ਕਰ ਦਿਓ।
ਹੂੰ
ਅਤੇ ਮੈਂ ਸੋਚਿਆ ਵੀ ਕਿਉਂਕਿ ਮੇਰਾ ਜਿਹੜਾ ਜ਼ਿੰਦਗੀ ਦਾ ਮਕਸਦ ਹੈ ਉਹ ਸਿਰਫ ਸੋਸ਼ਲ ਸਰਵਿਸ ਜਾਂ ਲੋਕ ਸੇਵਾ ਹੀ ਹੈ।
ਹੂੰ
ਮੈਂ ਮੈਂ ਦੂਜਾ ਕੋਈ ਮੇਰਾ ਮਕਸਦ ਨਹੀਂ ਹੈਗਾ। ਚਾਹੇ ਤੁਸੀਂ ਕੋਵਿਡ ਦਾ ਕਾਲ ਵੀ ਮੇਰਾ ਦੇਖਿਆ, ਚਾਹੇ ਨਿੱਜੀ ਵੀ ਮੇਰੀ ਲਾਈਫ ਤੁਸੀਂ ਦੇਖ ਲਓ, ਅਤੇ ਮੈਂ ਕਦੀ ਪੈਸੇ ਪੂਸੇ ਦੇ ਮਗਰ ਨਹੀਂ ਭੱਜਿਆ।
ਹੂੰ ਹੂੰ
ਔਰ ਸਭ ਤੋਂ ਵੱਡਾ, ਹਾਂਜੀ ਕਰੋ।
ਡਾਕਟਰ ਸਾਹਿਬ, ਇਹ ਜਿਹੜਾ ਸਫ਼ਰ ਰਿਹਾ ਇਹ ਕਾਫੀ ਮਿੱਠਾ ਵੀ ਰਿਹਾ ਤੇ ਕੌੜਾ ਵੀ ਰਿਹਾ।
ਹਾਂਜੀ ਹਾਂਜੀ
ਕਈ ਵਾਰੀ ਤੁਹਾਡਾ ਵਿਰੋਧ ਵੀ ਕੀਤਾ ਗਿਆ, ਆਰੋਪ ਵੀ ਲੱਗੇ, ਆਰੋਪਾਂ ਦਾ ਇੱਕ ਥੱਬਾ ਮਿਲਿਆ ਵੀ ਪੈਸਿਆਂ ਦੀ ਡਿਮਾਂਡ ਨਹੀਂ ਪੂਰੀ ਹੋ ਰਹੀ, ਪੈਸੇ ਨਹੀਂ ਮਿਲ ਰਹੇ ਤਾਂ ਡਾਕਟਰ ਸਾਹਿਬ ਤੰਗ ਕਰ ਰਹੇ ਆ, ਜਾਂ ਜੇ ਕਈਆਂ ਨੇ ਤੁਹਾਡੇ ਕੰਮ ਨੂੰ ਸਰਾਹਿਆ ਵੀ ਵੀ ਡਾਕਟਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ, ਲੋਕਾਂ ਨੂੰ ਸਹੀ ਫੂਡ ਲੋਕਾਂ ਤੱਕ ਪਹੁੰਚਾਉਣ ਲਈ ਬੜਾ ਵਧੀਆ ਉਪਰਾਲਾ ਕਰ ਰਹੇ।
ਹਾਂਜੀ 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 ਹਾਂ।
ਇਸ ਅਪ ਡਾਊਨ ਦੇ ਸਫ਼ਰ ਬਾਰੇ ਕੀ ਕਹੋਗੇ?
ਦੇਖੋ, ਗੱਲ ਇੱਕ ਹੈਗੀ ਆ, ਜਿਹੜਾ ਮੈਨੂੰ ਲੱਗਦਾ ਵੀ ਜਿਹੜਾ ਸੱਚਾਈ ਦਾ ਰਸਤਾ ਹੈ ਨਾ, ਇਮਾਨਦਾਰੀ ਦਾ ਜਾਂ ਸੱਚਾਈ ਦਾ, ਉਹ ਰਸਤਾ ਸੌਖਾ ਨਹੀਂ ਹੁੰਦਾ।
ਹੂੰ
ਉਹ ਤਾਂ ਕੰਡਿਆਂ ਦੀ ਸੇਜ ਹੈ। ਕਹਿਣਾ ਸੌਖਾ ਆ ਵੀ ਦੁੱਖ ਹੀ ਲੱਗਦਾ ਬੱਲੇ ਬੱਲੇ ਵੀ ਬਹੁਤ ਰਾਤ ਨੂੰ ਰੇਡ 'ਤੇ ਤੁਰਿਆ, ਦੋ ਵਜੇ ਤੁਰਿਆ ਜੀ, ਗੁੜ ਵਾਲਿਆਂ ਦੇ ਤੁਰਿਆ, ਪਰ ਅੰਦਰੋਂ ਤਾਂ ਜਿਹੜਾ ਆ ਘਰਦਿਆਂ ਦੀ ਵੀ ਪੀਸ ਆਫ ਮਾਈਂਡ ਖਰਾਬ ਹੁੰਦੀ ਆ, ਆਪਣੀ ਵੀ, ਕਿਉਂਕਿ ਮਗਰ ਕੋਈ ਬੈਕਅਪ ਤੁਹਾਡੇ ਮਗਰ ਨਹੀਂ ਹੈਗਾ, ਤੁਹਾਡੇ ਮਗਰ ਕੋਈ ਸਪੋਰਟ ਨਹੀਂ ਕਰਦੇ ਪਿੱਛੋਂ ਜਿਹੜੀ, ਕਿਉਂਕਿ ਗੌਰਮੈਂਟ ਤੰਤਰ 'ਚ ਚਾਹੇ ਕੋਈ ਕੰਮ ਘੱਟ ਕਰਦਾ, ਚਾਹੇ ਕੋਈ ਵੱਧ, ਚਾਹੇ ਹੀਰਾ ਤੇ ਚਾਹੇ ਕੋਈ ਪੱਥਰ ਹੈ, ਉਹ ਇਨਕਰੀਮੈਂਟ ਉਹੀ, ਤਨਖਾਹ ਉਹੀ, ਸਭ ਕੁਛ।
ਹੂੰ ਡਾਕਟਰ ਸਾਹਿਬ, ਤੁਹਾਡੇ ਤੁਹਾਡੀ ਗੱਲ ਕਰੀਏ ਤਾਂ ਤੁਹਾਡੇ ਬਾਰੇ ਜਿੰਨਾ ਕੁ ਤੁਸੀਂ ਮੀਡੀਆ ਤੇ ਇੱਕ ਦਬੰਗ ਅਫਸਰ ਦੇ ਤੌਰ ਤੇ ਜਾਣੇ ਜਾਣ ਲੱਗ ਪਏ ਹੋ, ਤੁਹਾਡੇ ਬਾਰੇ ਲੋਕਾਂ ਨੇ ਬਹੁਤ ਸੁਣਿਆ।
ਹਾਂਜੀ ਹਾਂਜੀ ਹਾਂ
ਅੱਜ ਅਸੀਂ ਗੱਲ ਕਰਨਾ ਚਾਹਾਂਗੇ ਉਹਨਾਂ ਕਮੈਂਟਾਂ ਦੀ ਜਿਹੜਾ ਕਿ ਤੁਹਾਡੀਆਂ ਇੰਟਰਵਿਊਜ਼ ਦੇ ਥੱਲੇ ਆਉਂਦੇ ਆ, ਉਹ ਲੋਕਾਂ ਦੀ ਉਹਨਾਂ ਸੋਚਾਂ ਦੀ ਗੱਲ ਕਰਾਂਗੇ।
ਹਾਂ।
ਪਹਿਲਾਂ ਗੱਲ ਕਰਾਂਗੇ ਵੀ ਲੋਕਾਂ ਵੱਲੋਂ ਇਹ ਗੱਲ ਕਹੀ ਗਈ ਵੀ ਡਾਕਟਰ ਸਾਹਿਬ ਜਿਹੜਾ ਆ ਇਹ ਜਿੱਥੋਂ ਪੈਸੇ ਨਹੀਂ ਮਿਲਦੇ ਸਿਰਫ ਉੱਥੇ ਹੀ ਕਾਰਵਾਈ ਕਰਦੇ ਨਜ਼ਰ ਆ ਰਹੇ, ਇਹਦੇ ਬਾਰੇ ਕੀ ਕਹੋਗੇ?
ਇੱਕ ਗੱਲ ਮੈਂ ਤੁਹਾਡੇ ਤੋਂ ਪੁੱਛਣੀ ਚਾਹੁੰਦਾ, ਥੋੜ੍ਹਾ ਜਿਹਾ ਗਣਿਤ ਤੁਹਾਡਾ ਵੀ ਖਰਾ ਜੋਗੇਸ਼ ਜੀ, ਜਿਹੜੇ ਇਹ ਕਮੈਂਟ ਹੈ ਵੀ ਪੈਸੇ ਨਹੀਂ ਮਿਲੇ ਵਾਲੇ, ਇਹ ਕਿੰਨੇ ਕੁ?
ਹੂੰ ਹੂੰ ਹੂੰ
ਜਿਹੜੇ ਬੰਦੇ ਕਹਿੰਦੇ ਵੀ ਬੈਸਟ ਵਰਕ ਕਰ ਰਿਹਾ, ਉਹ ਕਿੰਨੇ ਕੁ?
ਹੂੰ ਹੂੰ ਜੀ।
ਉਹਦਾ ਪ੍ਰਪੋਰਸ਼ਨ ਕਿੱਡਾ ਕੁ? ਮੇਰੇ ਮੁਤਾਬਕ ਉਹ ਪ੍ਰਪੋਰਸ਼ਨ ਜਿਹੜਾ ਨਾ, ਜਿਹੜਾ ਕੋਈ ਨੈਗੇਟਿਵ ਕਮੈਂਟ ਵਾਲਾ, ਉਹ ਨੈਗਲੀਜੀਬਲ ਹੈ, ਬਹੁਤ ਘੱਟ ਹੈ।
ਹੂੰ
ਔਰ ਜੇ ਕੋਈ ਦਿੰਦਾ ਤਾਂ ਉਹਨੂੰ ਵੀ ਮੂੰਹ ਤੋੜ ਲੋਕੀ ਜਵਾਬ ਦੇ ਦਿੰਦੇ, ਮੈਂ ਨਹੀਂ ਕੁਛ ਵੀ ਦੇਣਾ।
ਹੂੰ
ਔਰ ਮੋਰ ਓਵਰ ਮੈਨੂੰ ਲੱਗਦਾ ਵੀ ਜਿਹੜਾ ਬੰਦਾ ਮੇਰੀ, ਭਾਵੇਂ ਤੁਸੀਂ ਮੇਰੇ ਨਾਲ ਚਾਰ ਦਿਨ ਕੱਟ ਲਓ, ਪੰਜ ਦਿਨ ਆਓ ਮੇਰੇ ਨਾਲ ਘਰ ਮੇਰੇ, ਮੇਰੇ ਨਾਲ ਰਹੋ, ਮੈਂ ਕਿਹਾ ਜੀ ਤੁਸੀਂ ਜਾਓ, ਭਾਵੇਂ ਮੇਰੇ ਬਾਰੇ ਤੁਹਾਡੇ ਮੂੰਹ ਚੋਂ ਵੀ ਕੋਈ ਕਢਾ ਲੈ ਮੇਰੇ ਖਿਲਾਫ, ਨਹੀਂ ਤੁਸੀਂ ਕੋਈ ਕੱਢ ਸਕਦਾ।
ਹੂੰ ਹੂੰ
ਇੱਕ ਤੁਸੀਂ ਹੁੰਦਾ ਬੰਦੇ ਨੂੰ ਕਲੋਜ਼ਲੀ ਦੇਖ ਲਿਆ, ਖੁਦ ਦੇਖ ਲਿਆ। ਇੱਕ ਹੁੰਦਾ ਵੀ ਉੱਥੇ ਬੈਠੇ ਆ ਨਿੰਦਣ ਦੀ ਆਦਤ ਪਈ ਉਹ ਸਾਨੂੰ, ਜਾਂ ਐਂ ਕਹਿ ਲਓ ਵੀ ਕਈਆਂ ਨੂੰ ਹੁੰਦਾ ਵੀ ਮੈਂ ਦੇਖਿਆ ਵੀ ਵੀਡੀਓ ਪਾ ਦਿਓ, ਬੜਾ ਸੌਖਾ ਸੋਸ਼ਲ ਮੀਡੀਆ ਤੇ ਤਰੀਕਾ ਹੈ ਵੀ ਫੇਸ ਲੱਭੋ ਕਿਹੜਾ ਇਸ ਵੇਲੇ ਜ਼ਿਆਦਾ ਪਾਪੂਲਰ ਹੈ ਸੋਸ਼ਲ ਮੀਡੀਆ ਤੇ, ਤੇ ਉਹ ਜਿਹੜਾ ਫੇਸ ਹੈ ਉਹਦੇ ਤੇ ਸਿਫਤ ਕਰਨਾ ਤੁਹਾਨੂੰ ਕੋਈ ਬਹੁਤੀ ਪਾਪੂਲੈਰਿਟੀ ਨਹੀਂ ਮਿਲਣੀ, ਉਹਦੀ ਫੇਵਰ 'ਚ ਬੋਲਣਾ।
ਹੂੰ ਹੂੰ ਹੂੰ
ਮੈਨੂੰ ਲੱਗਦਾ ਉਹ ਜਿਹੜਾ ਜ- ਅਗਰ ਤੁਸੀਂ ਉਹਦੇ ਅਗੇਂਸਟ ਘੜ ਘੁੜ ਕੇ ਗੱਲਾਂ ਕਰੋਗੇ ਤਾਂ ਉਹ ਇੱਕ ਅਲੱਗ ਜਿਹਾ ਟੇਸਟ ਦੇ ਦੇਣਾ, ਤੇ ਉਹਦੇ ਨਾਲ ਤੁਸੀਂ ਚਾਹੁੰਦੇ ਆ ਵੀ ਇੱਕ ਫੇਮ ਜਿਹੀ ਲੈਣੀ ਹੋਰ।
ਹੂੰ
ਤੇ ਬਾਕੀ ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਨਾ ਕਾਰਲ ਮਾਰਕਸ ਕਹਿੰਦੇ ਆ ਵੀ ਅਗਰ ਤੁਸੀਂ ਕੋਈ ਕੰਮ ਕਰਦੇ ਹੋ ਕਾਜ਼, ਤੇ ਉਹਦੇ ਵਿੱਚ ਚੌਂ ਚੋਂ ਤਿੰਨ ਬੰਦੇ ਤੁਹਾਨੂੰ ਕਹਿੰਦੇ ਅੱਛਾ ਹੈ, ਠੀਕ ਹੈ ਨਾ, ਤੇ ਇੱਕ ਬੰਦਾ ਤੁਹਾਡੇ ਅਗੇਂਸਟ ਜਾਂਦਾ ਹੈ ਨਾ, ਰਾਈਟ, ਤੇ ਉਹ ਕਹਿੰਦੇ ਫਿਰ ਤੁਸੀਂ ਤੁਰੇ ਰਹੋ, ਕੈਰੀ ਔਨ।
ਹੂੰ
ਪਰ ਜੇ ਤਿੰਨ ਬੰਦੇ ਤੁਹਾਡੇ ਅਗੇਂਸਟ ਆ ਨਾ, ਫਿਰ ਰੁਕਣਾ ਚਾਹੀਦਾ, ਵਿਚਾਰਨਾ ਚਾਹੀਦਾ।
ਡਾਕਟਰ ਸਾਹਿਬ, ਸੋਚ, ਤੁਸੀਂ ਆਪਣੀ ਸੋਚ ਦੀ ਗੱਲ ਕੀਤੀ ਵੀ ਮੇਰੀ ਸੋਚ ਇਹ ਰਹੀ ਵੀ ਲੋਕਾਂ ਦੀ ਸੇਵਾ ਕਰਨਾ, ਤਾਂ ਉਹ ਸੋਚ ਤਾਂ ਹਾਲੇ ਢਾਈ ਸਾਲ ਹੋਰ, ਤਿੰਨ ਸਾਲ ਹੋਰ ਚੱਲ ਸਕਦੀ ਸੀਗੀ, ਫਿਰ ਤੁਸੀਂ ਉਹ ਨੌਕਰੀ ਤੋਂ ਕਿਉਂ ਅਸਤੀਫਾ ਲੈ ਲਿਆ?
ਹਾਂਜੀ, ਹਾਂ, ਮੈਂ ਮੈਨੂੰ ਲੱਗ ਰਿਹਾ ਸੀ ਵੀ ਜਿਹੜਾ ਨਾ ਜੋਬ ਤੀਹ ਸਾਲ ਦੇ ਲਗਭਗ ਇੰਨੀ ਕੁ ਹੋ ਗਈ ਆ, ਇਹਦੇ 'ਚ ਮੈਂ ਜਿੰਨਾ ਵਰਕ ਕਰਨਾ ਨਾ ਉਹ ਕਰ ਲਿਆ, ਪਰ ਪਾਬੰਦੀਆਂ, ਰਿਸਟ੍ਰਿਕਸ਼ਨਸ, ਤੁਹਾਡੀਆਂ ਲਿਮੀਟੇਸ਼ਨਸ ਬਹੁਤ ਹੈ।
ਹੂੰ
ਮੈਂ ਇੱਦਾਂ ਸੋਚਦਾ ਸੀ ਵੀ ਜੋ ਜੋ ਮੇਰਾ ਆਪਣਾ ਸੀ ਕਾਹਲਪਨ ਮੇਰੇ 'ਚ ਵੈਸੇ ਹੈਗਾ।
ਹੂੰ
ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਚਲੋ ਮੇਰੇ ਬਾਰੇ ਤੁਸੀਂ ਨੈਗੇਟਿਵ ਸੋਚੋ, ਹਰ ਇੱਕ ਨੂੰ ਸੋਚ ਹੈ ਵੀ ਪਤਾ ਕਿਉਂ ਛੱਡੀ ਜੀ ਇਹਨੇ ਜੋਬ, ਸੇਵਾ ਤਾਂ ਇੱਥੇ ਵੀ ਕਰ ਸਕਦਾ ਸੀ। ਮੈਨੂੰ ਦੱਸੋ ਵੀ ਕੌਣ ਬੰਦਾ ਅੱਜ ਦੇ ਸਮੇਂ 'ਚ ਜਿਹੜਾ ਪੀਕ ਦੀ ਨੌਕਰੀ ਹੁੰਦੀ ਆ, ਉਦੋਂ ਤਾਂ ਡਾਕਟਰ ਜਾਂ ਅਫਸਰ ਉਹ ਤਾਂ ਦੋ ਦੋ ਮਹੀਨੇ ਦੀ ਐਕਸਟੈਂਸ਼ਨ ਨੂੰ ਤਰਲੇ ਕੱਢਦੇ ਵੀ ਛੇ ਮਹੀਨੇ ਹੋਰ ਸਰਕਾਰ ਦੇ ਦੇਵੇ, ਅਤੇ ਮੈਂ ਤਾਂ ਸਾਢੇ ਤਿੰਨ ਸਾਲ ਦੀ ਆਪਣੀ ਨੌਕਰੀ ਛੱਡ ਰਿਹਾ।
ਹੂੰ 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 ਹੂੰ
ਮੋਰ ਓਵਰ ਇੱਕ ਲੱਖ ਛੇ ਕੁ ਹਜ਼ਾਰ ਪੈਨਸ਼ਨ ਫਿਕਸ ਹੋਣੀ ਆ, ਕਿੱਥੇ ਸਵਾ ਤਿੰਨ ਲੱਖ ਦੀ ਸੈਲਰੀ ਆ ਅੱਗੇ ਲੈਂਦੇ ਆ, ਕਿੱਥੇ ਪੂਰਾ ਸਾਢੇ ਤਿੰਨ ਸਾਲੋਂ ਲੈਣੀ ਆ, ਕਿੱਥੇ ਉਹਦੇ 'ਚ ਇਨਕਰੀਮੈਂਟਾਂ ਵੀ ਲੈਣੀਆਂ ਹਰ ਸਾਲ, ਡੀ ਏ ਵੀ ਸਰਕਾਰ ਵੱਲੋਂ ਮਿਲੀ ਜਾਣਾ, ਉਹ ਕਿੰਨਾ ਇਨਹਾਂਸ ਹੋਣੀ ਆ, ਉਹ ਸਾਰਾ ਕੁਛ ਤਿਆਗਿਆ ਤਾਂ ਹੈਗਾ ਹੀ ਆ ਨਾ, ਕਿ ਤਿਆਗ ਦੀ ਭਾਵਨਾ ਹੀ ਨਹੀਂ ਕਿਤੇ ਨਜ਼ਰ ਆਉਂਦੀ।
ਹੂੰ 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 ਡਾਕਟਰ ਸਾਹਿਬ, ਮੈਂ ਕਹਿੰਦਾ ਬਿਲਕੁਲ ਤੁਸੀਂ ਕਹਿੰਦੇ ਆ ਮੈਂ ਤਿਆਗਤਾ, ਪਰ ਹੁਣ ਜਿਹੜੀ ਸੇਵਾ ਆ, ਤੁਸੀਂ ਕਹਿੰਦੇ ਆ ਵੀ ਪਹਿਲਾਂ ਇੱਕ ਗੱਲ ਕਰਾਂਗੇ ਜਿਹੜੀਆਂ ਤੁਸੀਂ ਲਿਮਿਟੇਸ਼ਨਸ ਦੀ ਗੱਲ ਕਰਦੇ ਹੋ, ਸਾਨੂੰ ਵੀ ਪਤਾ ਹੈ ਤੁਸੀਂ ਕਈ ਅਜਿਹੀਆਂ ਦੁਕਾਨਾਂ ਤੇ, ਕਈ ਅਜਿਹੀਆਂ ਸਵੀਟ ਸ਼ਾਪ ਤੇ ਰੇਡ ਕੀਤੀ ਜਿੱਥੋਂ ਕਿ ਤੁਹਾਨੂੰ ਮੰਤਰੀ ਸਾਹਿਬ ਜਾਂ ਉੱਚ ਅਧਿਕਾਰੀਆਂ ਦੇ ਫੋਨ ਆ ਗਏ ਵੀ ਇਹ ਕਾਹਨੂੰ ਕਰਦੇ ਪਏ ਆ।
ਹਾਂ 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 ਹਾਂਜੀ,
ਤਾਂ ਇੱਦਾਂ ਦੀਆਂ ਲਿਮਿਟੇਸ਼ਨਸ ਦੀ ਜੇਕਰ ਗੱਲ ਕਰੀਏ ਤਾਂ ਕਿਵੇਂ ਦੀਆਂ ਪਾਬੰਦੀਆਂ ਸੀਗੀਆਂ, ਕਿਵੇਂ ਦਾ ਇੱਕ ਔਕੜਾਂ ਸੀਗੀਆਂ?
ਦੇਖੋ ਔਖਾ ਤਾਂ ਹੁੰਦਾ ਹੀ, ਦਖਲਅੰਦਾਜ਼ੀ ਤਾਂ ਹੁੰਦੀ ਕਿਤੇ ਨਾ ਕਿਤੇ।
ਹੂੰ
ਫਿਰ ਬੰਦਾ ਕਹਿੰਦਾ ਯਾਰ ਕਿੰਨਾ ਕੁ ਨਾਰਾਜ਼ ਕਰੀ ਜਾਓਗੇ ਹਰ ਵਾਰੀ, ਹਰ ਸਰਕਾਰ ਦੇ ਅਗੇਂਸਟ ਜਾ ਕੇ ਕਿੰਨਾ ਕੁ ਜਾਂ ਉਹਨਾਂ ਦੇ ਕੰਮ ਕਰੀ ਜਾਓਗੇ।
ਹੂੰ
ਔਰ ਪਰ ਮੈਨੂੰ ਲੱਗਦਾ ਵੀ ਜਿਹੜਾ ਪਬਲਿਕ ਦਾ ਪਿਆਰ ਮਿਲਿਆ ਜਾਂ ਪਬਲਿਕ ਤੋਂ ਜਿਹੜੀ ਫੀਡਬੈਕ ਮਿਲੀ ਆ, ਉਹਦੇ 'ਚ ਮੈਨੂੰ, ਮੈਂ ਇੱਕ ਪੇਂਡੂ ਜਿਹਾ ਬੰਦਾ, ਪੈਸਾ ਮੇਰੇ ਕੋਲ ਨਹੀਂ, ਓਨੈਸਟਲੀ ਮੈਂ ਕੰਮ ਕੀਤਾ। ਮੈਂ ਇਹ ਡਿਸੀਜਨ ਲਿਆ ਵੀ ਨਹੀਂ, ਕੋਈ ਨਵੀਂ ਸਟਰੀਮ ਚੁਣਾਂਗੇ।
ਆ ਦੋ ਸਾਲ ਲੋਕਾਂ ਨੇ ਨਵੀਂ ਨਵੀਂ ਸੋਚ ਦੀ ਸਰਕਾਰ ਲਿਆਂਦੀ, ਇੱਕ ਨਵੀਆਂ ਉਮੀਦਾਂ ਦੀ ਸਰਕਾਰ ਲਿਆਂਦੀ ਵੀ ਸਾਡੀਆਂ ਉਮੀਦਾਂ ਪੂਰੀਆਂ।
ਹਾਂ,
ਜੇ ਇਸ ਦੋ ਸਾਲ ਦੀ ਗੱਲ ਕਰੀਏ ਤਾਂ ਤੁਹਾਡਾ ਮੇਰੇ ਖਿਆਲ ਨਾਲ ਤੁਹਾਡਾ ਜਿਹੜਾ ਦਬੰਗ ਆਫੀਸਰ ਦਾ ਨਾਮ ਵੀ ਇਹ ਦੋ ਸਾਲ 'ਚ ਹੀ ਬਣਿਆ। ਤੇ ਜੇ ਇੰਟਰਫੇਰੈਂਸ ਦੀ ਗੱਲ ਕਰੀਏ ਤਾਂ ਇਹ ਦੋ ਸਾਲ 'ਚ ਕਿੰਨੀ ਇੰਟਰਫੇਰੈਂਸ ਰਹੀ?
ਇੰਟਰਫੀਰੈਂਸ ਦੇ ਨਾਲ ਨਾਲ ਜਿਹੜਾ ਸਪੋਰਟ ਮਿਲੀ ਆ ਬਹੁਤ ਸਾਰੀ, ਕਿ ਜਿੱਦਾਂ ਮੈਂ ਤਰਨ ਤਾਰਨ ਗਿਆ ਜਾਂ ਜਲੰਧਰ ਵੀ ਗਿਆ, ਉਹ ਸਪੋਰਟ ਬਹੁਤ ਵੱਡੀ ਮਿਲੀ।
ਹੂੰ ਹੂੰ
ਜੇ ਕੋਈ ਇੱਕ ਬੰਦਾ ਰੋਕਦਾ ਵੀ ਆ, ਮੈਂ ਇੱਕ ਚੀਜ਼ ਦੇਖੀ, ਜੇ ਉਹਨਾਂ ਨੇ ਰੋਕਿਆ ਨਾ ਤਾਂ ਇੱਜ਼ਤ ਨਾਲ ਹੀ ਰੋਕਿਆ, ਬੇਇੱਜ਼ਤ ਨਹੀਂ ਕੀਤਾ।
ਹੂੰ ਹੂੰ
ਮਤਲਬ ਇੱਦਾਂ ਮੈਨੂੰ ਨਹੀਂ ਲੱਗਾ, ਐਮਬੈਰਸਮੈਂਟ ਨਹੀਂ ਕਦੀ ਫੀਲ ਹੁੰਦੀ ਜੇ ਫੋਨ ਆ ਜਾਂਦਾ।
ਹੂੰ ਹੂੰ
ਅਤੇ ਪਰ ਉਹ ਇਹ ਵੀ ਕਹਿੰਦੇ ਸੀ ਵੀ ਦੇਖ ਲਓ ਡਾਕਟਰ ਸਾਹਿਬ, ਤੁਹਾਡਾ ਪ੍ਰੈਰੋਗੇਟਿਵ ਹੈ, ਤੁਸੀਂ ਵੀ ਦੇਖ ਲੈਣਾ, ਜਿੱਦਾਂ ਕਹਿ ਦਿੰਦੇ ਆਪਣਾ ਬੰਦਾ ਆ, ਪਰ ਉਹ ਉਹਦੇ 'ਚ ਇਹ ਜ਼ਰੂਰ ਕਹਿੰਦੇ ਹੁੰਦੇ ਸੀ ਵੀ ਤੁਸੀਂ ਹਾਂ।
ਹੂੰ। ਜੇ ਹੁਣ ਸੇਵਾ ਦੀ ਗੱਲ ਕਰੀਏ, ਸੇਵਾ ਦੀ ਭਾਵਨਾ ਮਨ 'ਚ ਆ, ਤੁਸੀਂ ਬਾਰ-ਬਾਰ ਇਹ ਗੱਲ ਕਹਿੰਦੇ ਹੋ ਮੈਂ ਸੇਵਾ ਕਰਦਾ ਸੀ, ਸੇਵਾ ਦੀ ਭਾਵਨਾ ਮਨ 'ਚ ਆ।
ਹਾਂ,
ਹੁਣ ਸੇਵਾ ਕਿੱਦਾਂ ਕਰਨੀ ਡਾਕਟਰ ਸਾਹਿਬ? ਕੀ ਸੋਚਦੇ ਹੋ ਵੀ ਰਾਜਨੀਤੀ 'ਚ ਆ ਕੇ ਸੇਵਾ ਕਰੋਗੇ ਜਾਂ ਕਿਵੇਂ ਕਰੋਗੇ?
ਰਾਜਨੀਤੀ ਵੀ ਹੋ ਸਕਦੀ ਹੈ, ਕੋਈ ਐਨ ਜੀ ਓ ਵੀ ਨਵੀਂ ਸਟਰੀਮ ਹੋ ਸਕਦੀ ਆ।
ਹੂੰ
ਥੋੜ੍ਹੇ ਕੁ ਦਿਨਾਂ 'ਚ ਆਪਣੀ ਫੈਮਿਲੀ ਨਾਲ ਜਾਂ ਉਹ ਡਿਸਾਈਡ ਕਰਾਂਗੇ, ਜਿਹਦੀ ਕਿ ਐਕਸੈਪਟੈਂਸ ਫੈਮਿਲੀ ਵੱਲੋਂ ਵੀ ਹੋਵੇ ਔਰ ਮੈਂ ਵੀ ਅੱਛੇ ਮਾਹੌਲ ਕੋਰਡੀਅਲ 'ਚ ਆਪਣੀ ਜ਼ਿੰਦਗੀ ਕੱਟਾਂ।
ਹੂੰ ਹੂੰ ਹੂੰ। ਇੱਕ ਇੱਕ ਦੋ ਲਫ਼ਜ਼ ਹੈ ਡਾਕਟਰ ਸਾਹਿਬ, ਪਬਲਿਕ ਹੈ ਇਹ ਸਭ ਜਾਣਤੀ ਹੈ।
ਹੂੰ
ਜਦੋਂ ਤੁਸੀਂ ਇਹ ਅਲੱਗ-ਅਲੱਗ ਰੇਡਾਂ ਕਰਦੇ ਸੀ ਤਾਂ ਲੋਕਾਂ ਦੀ ਸੋਚ ਇੱਕ ਸੀਗੀ, ਹੁਸ਼ਿਆਰਪੁਰ ਦੇ ਲੋਕ ਮੇਨ ਗੱਲ ਇਹ ਕਹਿੰਦੇ ਸੀ ਵੀ ਡੀ ਐਚ ਓ ਲਖਵੀਰ ਇਹ ਰੇਡਾਂ ਤਾਂ ਕਰ ਰਹੇ ਆ ਕਿਉਂਕਿ ਅੱਗੇ ਰਾਜਨੀਤੀ 'ਚ ਆਉਣ ਦਾ ਉਹਨਾਂ ਦਾ ਸੋਚ ਆ ਔਰ ਰਾਜਨੀਤੀ 'ਚ ਆਉਣ ਦੀ ਇਹ ਸਾਰਾ ਕੁਝ ਦਿਖਾ ਰਹੇ।
ਹਾਂ,
ਤਾਂ ਤੁਸੀਂ ਵੀ ਹੁਣ ਉਹੀ ਕਹਿ ਰਹੇ ਹੋ ਵੀ ਰਾਜਨੀਤੀ 'ਚ ਆਵਾਂਗੇ, ਤਾਂ ਕਿਵੇਂ ਲੱਗਦਾ ਵੀ ਰਾਜਨੀਤੀ 'ਚ ਆ ਕੇ ਸੇਵਾ ਕਰੋਗੇ?
ਨਹੀਂ, ਮੈਂ ਰਾਜਨੀਤੀ ਇਕੱਲੀ ਤਾਂ ਨਹੀਂ ਗਈ, ਮੈਂ ਤਾਂ ਕਿਹਾ ਐਨ ਜੀ ਓ ਵੀ ਹੋ ਸਕਦੀ।
ਜੀ।
ਪੰਜਾਬ 'ਚ ਇੰਨੇ ਵਧੀਆ ਸੰਗਠਨ ਆ ਜਿਹੜੇ ਚੱਲ ਰਹੇ ਸੀ, ਵੈਸੇ ਵੀ ਉਹ ਬਹੁਤ ਸੁੰਦਰ ਕੰਮ ਕਰ ਰਹੇ ਆ।
ਹੂੰ
ਕੋਈ ਰਾਜ ਮੋਰ ਓਵਰ ਜੋਗੇਸ਼ ਜੀ, ਰਾਜਨੀਤਿਕ ਖੇਤਰ ਨੂੰ ਇੱਦਾਂ ਦਾਗੀ ਜਿਹਾ ਕਿਉਂ ਗਿਣਦੇ ਆ?
ਹੂੰ
ਮਤਲਬ ਇਹ ਬੁਰਾ ਹੀ ਕਿਉਂ ਗਿਣਦੇ ਆ?
ਹੂੰ
ਮੋਰ ਓਵਰ ਤੁਸੀਂ ਦੱਸੋ ਵੀ ਜੇ ਪੋਲੀਟੀਕਲ ਖੇਤਰ 'ਚ ਤੁਹਾਨੂੰ ਲੱਗਦਾ ਵੀ ਅਡਲਟਰੇਸ਼ਨ ਹੋ ਗਈ ਹੈ, ਮਿਲਾਵਟ ਹੈ ਜਾਂ ਸਹੀ ਨਹੀਂ ਹੈਗੀ, ਹੈ ਨਾ ਸੋਚ, ਜਾਂ ਉਹ ਇੰਨਾ ਵਧੀਆ ਨਹੀਂ ਖੇਤਰ ਹੈਗਾ, ਤੇ ਫਿਰ ਤੁਸੀਂ ਦੱਸੋ ਵੀ ਜੇ ਤੁਸੀਂ ਉਸ ਖੇਤਰ 'ਚ ਵੜੋਗੇ ਨਹੀਂ, ਜੇ ਮੰਨ ਲਓ ਕਿ ਚੰਗੇ ਬੰਦੇ ਜਾਂ ਜਿਹੜੇ ਅੱਛੀ ਸੋਚ ਵਾਲੇ ਨਹੀਂ ਵੜਨਗੇ, ਤਾਂ ਕਿੱਦਾਂ ਇਸ ਦੇਸ਼ 'ਚ ਜਾਂ ਨੁਹਾਰ ਕਿੱਦਾਂ ਬਦਲੂਗੀ?
ਹੂੰ ਹੂੰ।
ਸਾਈਂ ਸੰਤ ਸੀਂਚੇਵਾਲ ਜੀ ਅਗਰ ਬੇਈ ਨਦੀ 'ਚ ਵੜਦੇ ਹੀ ਨਾ ਚਿੱਕੜ 'ਚ, ਅੱਜ ਉਹ ਖਿਤਾਬ ਮਿਲ ਜਾਂਦੇ ਉਹਨਾਂ ਨੂੰ ਵੱਡੇ ਵੱਡੇ, ਤਾਂ ਉਹ ਕੀ ਉਹ ਉਹਨਾਂ ਨੂੰ ਇੰਨਾ ਪਿਆਰ ਮਾਨ ਸਨਮਾਨ ਮਿਲ ਜਾਂਦਾ?
ਡਾਕਟਰ ਸਾਹਿਬ, ਤੁਹਾਡੀ ਇਸੇ ਗੱਲ ਤੇ ਇੱਕ ਗੱਲ ਕੀਤੀ ਹੈ ਵੀ ਤੁਹਾਨੂੰ ਇੱਕ ਚੀਜ਼ ਦਿਖਾ ਕੇ ਗੱਲ ਕਰਾਂਗੇ। ਇੱਕ ਤੁਹਾਡੀ ਇੰਟਰਵਿਊ ਦੇ ਥੱਲੇ ਕਮੈਂਟ ਆਇਆ ਹੈ ਵੀ ਰਾਜਨੀਤੀ ਵਿੱਚ ਆ ਕੇ ਭਗਵੰਤ ਮਾਨ ਸਾਹਿਬ ਆਪਣੀ ਮਰਜ਼ੀ ਨਾਲ ਕੁਝ ਨਹੀਂ ਕਰ ਸਕੇ, ਉਹ ਵੀ ਕੇਜਰੀਵਾਲ ਜੀ ਦੇ ਕਹਿਣ ਤੇ ਚੱਲਦੇ ਹਨ। ਤਾਂ ਤੁਸੀਂ ਕਿਵੇਂ ਸੋਚਦੇ ਹੋ ਕਿ ਤੁਸੀਂ ਰਾਜਨੀਤੀ 'ਚ ਆ ਕੇ ਆਪਣੀ ਮਰਜ਼ੀ ਨਾਲ ਸੁਧਾਰ ਕਰ ਲਓਗੇ?
ਮੈਨੂੰ ਲੱਗਦਾ ਵੀ ਜੋਗੇਸ਼ ਜੀ, ਕੋਈ ਬਹੁਤ ਵੱਡੇ ਜਿਹੜੇ ਫੈਸਲੇ ਹੁੰਦੇ ਆ, ਬਹੁਤ ਵੱਡੇ, ਉਹ ਪ੍ਰੋਟੋਕੋਲ ਤੋਂ ਬਾਹਰ ਨਹੀਂ ਤੁਸੀਂ ਜਾ ਸਕਦੇ ਜਾਂ ਜੋ ਵੀ ਹੈ ਨਾ, ਕਈ ਵਾਰੀ ਤੁਹਾਡੀ ਬੇਵੱਸ ਹੁੰਦੇ ਆ।
ਜੀ ਜੀ, ਜੀ ਜੀ।
ਪਰ ਮੈਨੂੰ ਲੱਗਦਾ ਬਹੁਤ ਕੁਛ ਇਹੋ ਜਿਹਾ ਹੁੰਦਾ ਜਿਹੜਾ ਤੁਸੀਂ ਕਰ ਸਕਦੇ ਹੋ, ਜਿਹੜਾ ਸੋਸ਼ਲ ਸਰਵਿਸ, ਲੋਕਾਂ ਦੀ ਸੇਵਾ, ਉਹਦੇ 'ਚ ਕੋਈ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ।
ਹੂੰ ਹੂੰ
ਉਹ ਸੇਵਾ ਜਿਹੜੀ ਆ ਜਾਂ ਉੱਥੇ ਮੈਨੂੰ ਲੱਗਦਾ ਵੀ ਲੋਕਾਂ 'ਚ ਵਿਚਰਨਾ, ਲੋਕਾਂ ਦੇ ਛੋਟੇ ਛੋਟੇ ਮਸਲੇ, ਦੁੱਖ ਦਰਦ ਸ਼ਰੀਕ ਹੋਣਾ, ਲੋਕਾਂ ਦੀਆਂ ਸਮੱਸਿਆਵਾਂ ਕੋਈ ਬਹੁਤ ਵੱਡੀਆਂ ਨਹੀਂ ਹੈਗੀਆਂ, ਕੋਈ ਬਹੁਤ ਵੱਡੀਆਂ ਨਹੀਂ ਸਮੱਸਿਆਵਾਂ ਹੈਗੀਆਂ।
ਹੂੰ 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 ਹੂੰ
ਮੈਨੂੰ ਲੱਗਦਾ ਜੇ ਉਹ ਛੋਟੀਆਂ ਸਮੱਸਿਆਵਾਂ ਜਿਹੜੀਆਂ ਜੇ ਉਹੀ ਹੱਲ ਕਰੀ ਜਾਈਏ ਤੇ ਵੱਡੇ ਪੱਧਰ ਤੇ ਵੀ ਕੋਸ਼ਿਸ਼ ਕਰੀਏ ਕਿ ਜੇ ਤੁਹਾਨੂੰ ਕੋਈ ਰੈਜ਼ਿਸਟੈਂਸ ਫੇਸ ਕਰਨੀ ਪੈਂਦੀ ਹੈ ਤਾਂ ਮੇਰਾ ਖਿਆਲ ਤੁਹਾਡੇ ਕੋਲ ਕਨਵਿੰਸਿੰਗ ਪਾਵਰ ਹੋਣੀ ਚਾਹੀਦੀ ਆ। ਮੈਨੂੰ ਲੱਗਦਾ ਜੇ ਤੁਹਾਡੇ ਕੋਲ ਲੈਕ ਆਫ ਕਨਵਿੰਸਿੰਗ ਪਾਵਰ ਹੈ, ਜਿਹਦੇ ਕਰਕੇ ਤੁਸੀਂ ਫਿਰ ਥੋੜ੍ਹਾ ਜਿਹਾ ਵੀਕ ਹੋ ਜਾਂਦੇ ਹੋ ਤੇ ਸਰੈਂਡਰ ਕਰ ਜਾਂਦੇ ਹੋ।
ਡਾਕਟਰ ਸਾਹਿਬ, ਹੁਣੇ ਹੀ ਤੁਸੀਂ ਸੇਵਾ ਮੁਕਤ ਹੋਏ ਹੋ ਤਾਂ ਹੁਣੇ ਹੀ ਇਲੈਕਸ਼ਨ ਦਾ ਦੌਰ ਹੈ, ਤਾਂ ਸੋਚ ਰੱਖਦੇ ਹੋ ਵੀ ਇਸੇ ਇਲੈਕਸ਼ਨ 'ਚ ਪਾਰੀ ਮਾਰੋਗੇ, ਕਿਤੇ ਕਿਸੇ ਪਾਰਟੀ ਨੂੰ ਜੁਆਇਨ ਕਰੋ ਜਾਂ ਰਾਜਨੀਤੀ 'ਚ ਆਉਣ ਦੀ ਸੋਚੋਗੇ ਜਾਂ ਇਲੈਕਸ਼ਨ ਲੜੋਗੇ?
ਹਾਂਜੀ, ਹਾਂ, ਹੋ ਸਕਦਾ, ਹੋ ਸਕਦਾ ਨਾ, ਹਾਂ ਮੈਚ ਕਰਦਾ ਨਾ, ਕਿਉਂਕਿ ਜੇ ਮੈਂ ਮੈਂ ਫਿਰ ਸਤਾਈ ਦੀ ਨੌਕਰੀ ਪੂਰੀ ਕਰਕੇ ਚੱਲ ਜਾਂਦਾ, ਫਿਰ ਮੈਂ ਉਨੱਤੀ 'ਚ ਚੱਲ ਜਾਂਦਾ।
ਕਿਉਂਕਿ ਟਾਈਮਲੀ ਟਾਈਮਲੀ ਤਾਂ ਉਸੇ ਹੀ ਟਾਈਮ ਦੇ ਬਾਉਂਡ ਚੱਲਿਆ, ਮੈਚ ਚੱਲਿਆ ਨਾ। ਯੈਸ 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 ਹੂੰ ਹੂੰ
ਪਰ ਮੈਨੂੰ ਇੱਦਾਂ ਲੱਗਦਾ ਸੀ ਵੀ ਜਿਹੜਾ ਨਾ ਜਿੱਦਾਂ ਦਾ ਆਪਣਾ ਟੈਂਪਰਾਮੈਂਟ ਹੈ, ਜਿੱਦਾਂ ਆਪਾਂ ਕੰਮ ਕਰਦੇ ਹਾਂ, ਜਿੱਦਾਂ ਜੋਸ਼ ਨਾਲ, ਜਿੱਦਾਂ ਖਤਰਿਆਂ ਦੇ ਵਿੱਚ ਵੜ ਜਾਂਦੇ ਹਾਂ, ਉਹ ਮੈਨੂੰ ਲੱਗਦਾ ਵੀ ਲੰਬਾ ਸਮਾਂ ਜਿਹੜਾ ਨਾ ਇੰਨਾ ਸਰਵਾਈਵ ਕਰਨਾ ਤੁਹਾਡੇ ਲਈ ਔਖਾ ਹੁੰਦਾ, ਖਾਸ ਕਰਕੇ ਨੌਕਰੀ ਵਿੱਚ।
ਹੂੰ ਯੈਸ ਹੂੰ ਹੂੰ ਮਤਲਬ ਇਹ ਮਤਲਬ ਇਹ ਸੋਚ ਬਿਲਕੁਲ ਸਹੀ ਹੈ ਵੀ ਡਾਕਟਰ ਲਖਵੀਰ ਨੇ ਜੇ ਨੌਕਰੀ ਤਿਆਗੀ ਹੈ ਤਾਂ ਕਿਤੇ ਨਾ ਕਿਤੇ ਇਸੇ ਪਾਰੀ 'ਚ ਖੇਡਣ ਲਈ।
ਤੁਸ ਹਾਂ ਹਾਂ, ਕਿਉਂਕਿ ਜੌਬ ਜਿਹੜੀ ਹੁੰਦੀ ਨਾ, ਜਿਹੜਾ ਮੁਲਾਜ਼ਮ ਹੁੰਦਾ, ਉਹ ਬੜੀ ਈਜ਼ੀ ਪ੍ਰੇ ਹੈ, ਉਹਨੂੰ ਨੁਕਸਾਨ, ਉਹਦੇ ਪੈਰ ਹਵਾ 'ਚ ਹੀ ਹੈ, ਜਿਹਨੂੰ ਮਰਜ਼ੀ ਜਿੱਦਾਂ ਮਰਜ਼ੀ ਉਹਨੂੰ।
ਹੂੰ ਹੂੰ
ਉਹ ਅਲੱਗ ਗੱਲ ਆ ਵੀ ਮੇਰੇ ਵਰਗਾ ਮਾਨਯੋਗ ਅਦਾਲਤ 'ਚ ਜਾ ਕੇ ਜਸਟਿਸ ਲੈ ਲੈ, ਪਰ ਉਹ ਪ੍ਰੋਸੀਜਰ ਅਲੱਗ ਆ, ਖਰਚੀਲਾ ਵੀ ਆ, ਐਕਸਪੈਂਸਿਵ ਵੀ ਆ, ਤੁਹਾਨੂੰ ਪੈਸੇ ਵੀ ਖਰਚਣੇ ਪੈਂਦੇ, ਖੱਜਲ ਖੁਆਰੀ ਵੀ।
ਹੂੰ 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 ਡਾਕਟਰ ਸਾਹਿਬ, ਇੱਕ ਬਾਬਿਆਂ ਦੀ ਗੱਲ, ਇੱਕ ਰਾਜਨੀਤੀ ਵਾਲਿਆਂ ਦੀ ਗੱਲ, ਇਹ ਸੇਮ ਇੱਕ ਗੱਲ ਬੜਾ ਇੱਕ ਇੱਕ ਗੱਲ ਪਰਟੀਕੂਲਰ ਆ ਵੀ ਬਾਬੇ ਕਹਿੰਦੇ ਵੀ ਤੁਹਾਡਾ ਟਾਈਮ ਬੜੀ ਜਲਦੀ ਸਹੀ ਆਉਣ ਲੱਗਾ, ਆਪਾਂ ਉਪਾਅ ਕਰਤਾ, ਤੁਹਾਡਾ ਟਾਈਮ ਬੜੀ ਜਲਦੀ ਸਹੀ। ਉੱਦਾਂ ਹੀ ਰਾਜਨੀਤੀ ਦੇ ਵਿੱਚ ਵੀ ਇੱਕ ਗੱਲ ਬੜੀ ਨਾਰਮਲ ਸੁਣਨ ਨੂੰ ਮਿਲਦੀ ਆ ਵੀ ਮੈਂ ਤੁਹਾਡੀ ਸੇਵਾ ਕਰਨੀ, ਮੈਂ ਤੁਹਾਡੀ ਕੋਈ ਕੋਈ ਅਜਿਹਾ ਬੰਦਾ ਅੱਜ ਤੱਕ ਜੇ ਸੌ ਬੰਦਾ ਜਾਂ ਹਜ਼ਾਰ ਬੰਦਾ ਰਾਜਨੀਤੀ 'ਚ, ਕੋਈ ਅਜਿਹਾ ਬੰਦਾ ਨਹੀਂ ਹੈ ਜਿਹੜਾ ਕਹਿੰਦਾ ਵੀ ਮੈਂ ਰਾਜਨੀਤੀ 'ਚ ਆ ਕੇ ਤੁਹਾਡੀ ਸੇਵਾ ਨਹੀਂ ਕਰਨੀ ਜੀ, ਮੈਨੂੰ ਜਿਤਾਓ।
ਹਾਂ, ਹਰ ਬੰਦਾ ਕਹਿੰਦਾ।
ਹਰ ਬੰਦਾ ਕਹਿੰਦਾ। ਤੁਸੀਂ ਕਿਵੇਂ ਅਲੱਗ ਹੋ?
ਮੈਂ ਅਲੱਗ ਇਸ ਕਰਕੇ ਆ, ਜਿੱਦਾਂ ਪੰਜਾਬ ਦੇ ਤੇਈਆਂ ਵਿੱਚੋਂ ਨਾ ਡੀ ਐਚ ਓ ਵਿੱਚੋਂ ਮੈਂ ਅਲੱਗ ਲੱਗਿਆ, ਮਿਲੀ ਨਹੀਂ ਫੀਡਬੈਕ, ਮਿਲਿਆ ਨਹੀਂ ਰਿਸਪੌਂਸ, ਤੇ ਬਾਕੀ ਜ਼ਿਲ੍ਹਿਆਂ ਦੇ ਡੀ ਐਚ ਓ ਕਿਉਂ ਨਹੀਂ ਕਰਦੇ?
ਹੂੰ ਹੂੰ ਜੀ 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 ਜੀ
ਬਾਕੀ ਸੁੱਤੇ ਆ, ਬਾਕੀ ਜਗ੍ਹਾ ਅਡਲਟਰੇਸ਼ਨ ਨਹੀਂ ਹੈਗੀ ਕਿਉਂ?
ਹੂੰ
ਮੈਂ ਕ ਮੇਰੇ ਜਦ ਮੈਂ ਉਦੋਂ ਕਲ ਪ੍ਰੂਵ ਕਰ ਦਿੱਤਾ ਵੀ ਮੈਂ ਡੀ ਐਚ ਓ ਸ਼ਿਪ ਅਲੱਗ ਤਰੀਕੇ ਨਾਲ ਕਰ ਸਕਦਾ, ਮੈਂ ਪੰਜਾਬ ਪੁਲਿਸ ਦਾ ਡਾਕਟਰ ਲੱਗ ਕੇ ਕੋਵਿਡ 'ਤੇ ਐਕਸਲੈਂਟ ਕੰਮ ਕਰ ਸਕਦਾ, ਮੈਂ ਇੱਕ ਸੌ ਤਿੰਨ ਵਾਰ ਯਾਰ ਬਲੱਡ ਆਪਣਾ ਦੇ ਸਕਦਾ, ਮੈਂ ਪਲੇਟਲੈਟ ਹਰ ਹਫਤੇ ਤੁਰਿਆ ਰਹਿੰਦਾ, ਮੈਂ ਫਿਲਮ ਫੀਮੇਲ ਫੀਟੀਸਾਈਡ 'ਤੇ, ਨਸ਼ਿਆਂ 'ਤੇ, ਵਿਜੀਲੈਂਸ 'ਤੇ, ਐਂਟੀ ਕਰਪਸ਼ਨ 'ਤੇ ਇੰਨਾ ਕੰਮ ਕਰ ਸਕਦਾ, ਉੱਦਾਂ ਵੀ ਜੌਬ 'ਚ ਲੋਕਾਂ ਦੇ ਜਿੱਥੇ ਜਿੱਥੇ ਬੈਨੀਫਿਸ਼ਰੀ ਮੇਰੇ ਜਿਨ੍ਹਾਂ 'ਚ ਮੈਂ ਨੌਕਰੀ ਕੀਤੀ, ਉੱਥੇ ਮੈਂ ਯਾਰ ਡਿਫਰੈਂਟ ਤਰੀਕੇ ਨਾਲ ਅਗਰ ਕਰ ਸਕਦਾ ਤਾਂ ਕਿਉਂ, ਜੇ ਮੈਂ ਉਸ ਖੇਤਰ 'ਚ ਜਾਊਂਗਾ ਉੱਥੇ ਵੀ ਤੁਹਾਨੂੰ ਬੈਨੀਫਿਟ ਆਫ ਡਾਊਟ ਤਾਂ ਮੈਨੂੰ ਦੇਣਾ ਹੀ ਚਾਹੀਦਾ ਥੋੜ੍ਹਾ ਬਹੁਤ।
ਡਾਕਟਰ ਸਾਹਿਬ, ਜੇ ਬੀਤੇ ਸਮੇਂ ਦੀ ਗੱਲ ਕਰੀਏ ਤਾਂ ਜੇਕਰ ਗੱਲ ਕਰੀਏ ਵੀ ਜਿੱਥੇ ਵੀ ਕੋਈ ਪੋਲੀਟੀਕਲ ਇੰਟਰਫੇਰੈਂਸ ਹੋਈ ਜਾਂ ਕਿੱਥੇ ਵੀ ਤੁਹਾਡੇ ਤੇ ਦਬਾਅ ਪਿਆ, ਤਾਂ ਕਿਤੇ ਨਾ ਕਿਤੇ ਉੱਥੇ ਉੱਥੇ ਜਿਹੜਾ ਨਾ ਤੁਹਾਡਾ ਪ੍ਰਦਰਸ਼ਨ ਥੋੜ੍ਹਾ ਸਲੋ ਨਜ਼ਰ ਆਇਆ, ਜਦ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਆ ਜਾਂ ਜਿਹੜੇ ਇੱਥੇ ਗਲਤ ਕੰਮ ਕਰਦੇ, ਜਿੱਦਾਂ ਗੁੜ ਬਣਾਉਣ ਵਾਲੇ ਜਾਂ ਕੋਈ ਪ੍ਰਵਾਸੀ ਮਜ਼ਦੂਰਾਂ ਨੇ ਆ ਕੇ ਇੱਥੇ ਗੁੜ ਦੇ ਬੇਲਣੇ ਲਾਏ, ਉਹਨਾਂ 'ਤੇ ਪ੍ਰੈਸ਼ਰ ਜ਼ਿਆਦਾ ਨੂੰ ਜ਼ਿਆਦਾ ਦੇਖਣ ਨੂੰ ਮਿਲਿਆ।
ਹਾਂ
ਇੱਕ ਰਾਤੀ ਦੋ ਵਜੇ ਤੁਸੀਂ ਰੇਡ ਕੀਤਾ ਪਨੀਰ 'ਤੇ, ਉਹ ਪਨੀਰ ਵਾਲੇ ਬੰਦੇ ਨੇ ਅਗਲੇ ਦਿਨ ਕਾਨਫਰੰਸ ਕਹਿ ਕੇ ਕਹਿਤਾ ਵੀ ਜੇ ਮੇਰਾ ਪਨੀਰ ਗਲਤ ਆ ਤਾਂ ਮੈਂ ਚੌਂਕ ਦੇ ਵਿੱਚ ਮੇਰੇ ਗੋਲੀ ਮਾਰ ਦਿਓ।
ਹਾਂ ਹਾਂਜੀ ਹਾਂਜੀ
ਤਾਂ ਉੱਥੇ ਪ੍ਰਭਾਵ ਮਤਲਬ ਕਿਉਂ ਘਟਦਾ ਨਜ਼ਰ ਆਇਆ ਤੁਹਾਡਾ ਜਿੱਥੇ ਪੋਲੀਟੀਕਲ?
ਨਹੀਂ ਘਟਦਾ ਕਿਉਂ?
ਹਾਂ
ਮੈਂ ਹਰ ਇੰਟਰਵਿਊ 'ਚ ਉਹਦਾ ਜਵਾਬ ਦਿੱਤਾ, ਕਿਉਂ ਨਹੀਂ?
ਹੂੰ
ਉਸ ਉਹਦੇ ਹਰ ਇੰਟਰਵਿਊ 'ਚ ਮੈਂ ਰਿਪਲਾਈ ਕੀਤਾ ਉਹਦੀ ਉਹਦੀ ਜਿਹੜੀ ਸੀਗੀ। ਫਿਰ ਮੋਰ ਓਵਰ ਉਹਦੀ ਰਿਪੋਰਟ ਡਿਲੇਡ ਆਈ ਆ, ਉਹਦੇ ਤਿੰਨੇ ਹੀ ਸੈਂਪਲ ਜਿਹੜੇ ਆ ਸਬ ਸਟੈਂਡਰਡ ਫੇਲ ਆਏ ਆ, ਤਿੰਨੇ ਹੀ ਸੈਂਪਲ ਪਨੀਰ ਦੇ, ਤਾਂ ਉਹ ਉਹ ਫਿਰ ਮੈਂ ਨੌਕਰੀ। ਹਾਂ
ਤੁਸੀਂ ਲਾਸਟ ਟਾਈਮ ਵੀ ਇੱਕ ਗੱਲ ਕੀਤੀ ਸੀ ਵੀ ਆਪਾਂ ਤੁਹਾਡੇ ਕੋਲ ਕੁਐਸਚਨ ਪੁੱਛਿਆ ਸੀ ਲਾਸਟ ਟਾਈਮ ਇੰਟਰਵਿਊ ਦੇ ਵਿੱਚ ਵੀ ਤੁਸੀਂ ਹੁਸ਼ਿਆਰਪੁਰ ਦੀ ਇੱਕ ਬਹੁਤ ਵੱਡੀ ਸਵੀਟ ਸ਼ਾਪ 'ਤੇ ਰੇਡ ਕੀਤਾ, ਜਿੱਥੇ ਕਿ ਤੁਸੀਂ ਆਪ ਵੀ ਕਿਹਾ ਵੀ ਮੈਨੂੰ ਮੰਤਰੀ ਸਾਹਿਬ ਦਾ ਵੀ ਫੋਨ ਆ ਗਿਆ ਵੀ ਛੱਡ ਦਿਓ, ਰਹਿਣ ਦਿਓ, ਪਰ ਮੈਨੂੰ ਮਨਾ ਨਹੀਂ ਕੀਤਾ, ਪਰ ਮਤਲਬ ਮੈਂ ਆਪਣਾ ਕੰਮ ਕੀਤਾ।
ਨਹੀਂ, ਉਹ ਬਾਅਦ ਚ ਆਇਆ ਸੀ ਵੀ ਕਿੱਦਾਂ ਗਏ ਵੈਸੇ।
ਠੀਕ, ਹਾਂ ਹਾਂ ਬਿਲਕੁਲ ਆਪਣਾ ਕੰਮ ਕੀਤਾ, ਪਰ ਉਹਦਾ ਉੱਥੇ ਪ੍ਰਭਾਵ ਕਿਉਂ ਨਹੀਂ ਦੇਖਣ ਨੂੰ ਮਿਲਿਆ, ਉੱਥੇ ਰਿਜ਼ਲਟ ਕਿਉਂ ਨਹੀਂ ਦੇਖਣ ਨੂੰ ਮਿਲਿਆ?
ਹਾਂ ਕਿੱਦਾਂ ਦਾ ਉਹ ਹੈ ਜਿਹੜਾ, ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਜੇ ਕੋਈ ਬੰਦਾ ਤੁਹਾਡੀ ਬੱਚਾ ਤੁਹਾਡਾ ਜੇ ਪਿਆਰ ਦੀ ਤੁਹਾਨੂੰ ਲੱਗ ਰਿਹਾ ਵੀ ਤੁਹਾਡੇ ਆਪੋਜ਼ਿਟ ਖੜਾ ਪਿਆਰ ਦੀ ਭਾਸ਼ਾ ਨਾਲ ਸਮਝ ਸਕਦਾ, ਤੁਸੀਂ ਉਹਦੇ ਚਪੇੜ ਕਿਉਂ ਮਾਰੋਗੇ ਬਈ?
ਮਤਲਬ ਵੀ ਉਹ ਉਹਨਾਂ 'ਤੇ ਤਾਂ। ਹਾਂਜੀ ਜੀ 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 ਜੀ
ਤੁਹਾਡੇ ਅਗਲਾ ਬੰਦਾ ਤੁਹਾਨੂੰ ਉਹ ਉਹ ਕਿੱਦਾਂ ਦੀ ਗੱਲ, ਰੈਸੀਪੀਐਂਟ ਕਿੱਦਾਂ ਦਾ ਆ ਤੁਹਾਡਾ ਬੰਦਾ।
ਜੀ
ਜੇ ਕੋਈ ਬੰਦਾ ਛੈਂਟੇ ਦੇ ਨਾਲ ਆਵਾਜ਼ ਨਾਲ ਹੀ ਪਸ਼ੂ ਤੁਰ ਪੈਂਦਾ ਤਾਂ ਤੁਸੀਂ ਉਹਦਾ ਸੂਆ ਥੋੜ੍ਹਾ ਠੋਕ ਦਿੰਦੇ ਆ, ਆਰ ਜਿਹੜੀ ਲਾਉਂਦੇ ਆ।
ਹੂੰ
ਕਈਆਂ ਦੇ ਆਰ ਲਾ ਕੇ ਵੀ ਡੰਗਰ ਨੂੰ ਚਲਾਉਂਦੇ ਸਾਡੇ ਪਿੰਡਾਂ 'ਚ।
ਹੂੰ
ਉਹ ਮਤਲਬ ਡਿਪੈਂਡ ਕਰਦਾ ਵੀ ਤੁਸੀਂ ਤੈਅ ਤੁਸੀਂ ਕਰਨਾ ਵੀ ਮੈਂ ਕਿੱਦਾਂ ਦਾ ਲੈਂਗੁਏਜ ਰੱਖਣੀ ਆ। ਮੈਂ ਬਿਨਾਂ ਵਜ੍ਹਾ ਵੋਕੈਬਲਰੀ ਅਨਪਲੇਜ਼ੈਂਟ ਜੀ ਬੋਲੀ ਜਾਵਾਂ ਨਾ, ਮੈਨੂੰ ਲੱਗ ਰਿਹਾ ਸੀ ਵੀ ਉਹ ਮੇਰੀ ਗੱਲ ਅੰਡਰਸਟੈਂਡ ਕਰ ਰਿਹਾ। ਮੈਂ ਬੜੇ ਉਹਨੂੰ ਕਿਹਾ ਵੀ ਦੋ ਸਾਲ ਪਹਿਲਾਂ ਯਾਰ ਮੈਂ ਇੱਥੇ ਆਇਆ, ਤੁਸੀਂ ਉਦੋਂ ਵੀ ਟੋਇਲਟ ਨਹੀਂ ਕੱਢੀ, ਅੱਜ ਵੀ ਤੁਹਾਡੀ ਉੱਦਾਂ ਹੀ ਆ, ਤੁਸੀਂ ਕਿਉਂ ਨਹੀਂ ਖਾਲੀ ਕੀਤੀ?
ਹੂੰ ਹੂੰ ਤਾਂ ਪ੍ਰਵਾਸੀ ਮਜ਼ਦੂਰਾਂ ਨੇ ਵੀ ਤੁਹਾਡੇ ਪੈਰੀਂ ਹੱਥ ਲਾਏ ਸੀਗੇ, ਉਹ ਜਿਹੜੇ ਬਾਹਰੋਂ ਕੰਮ ਕਰਨ ਆਏ ਉਹਨਾਂ ਨੇ ਤੁਹਾਡੇ ਪੈਰੀਂ ਹੱਥ ਲਾਏ ਸੀਗੇ ਵੀ ਸਾਨੂੰ ਇੱਕ ਵਾਰੀ ਮਾਫ਼ ਕਰ ਦਿਓ।
ਮੈਨੂੰ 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 ਨਾ ਹਾਂ ਉਹ ਕਰਦੇ ਹੋ, ਪਰ ਨਾ ਉਹਨਾਂ ਦੀ ਮਾਫੀ ਦੇ ਵਿੱਚ ਕਿਤੇ ਵੀ ਮੈਨੂੰ ਨਾ ਇੱਦਾਂ ਲੱਗਦਾ ਨਹੀਂ ਪਿਆ, ਕਿਉਂਕਿ ਉਹ ਗਲਤੀ ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਕਰਦੇ ਆ ਔਰ ਉਹਨਾਂ 'ਚ ਮੈਨੂੰ ਲੱਗਦਾ ਨਹੀਂ ਜਿੰਨਾ ਓਵਰਆਲ ਜਿੰਨੇ ਵੀ ਜਗ੍ਹਾ ਵਿਜ਼ਿਟ ਕੀਤਾ ਉਹਨਾਂ 'ਚ ਮੈਨੂੰ ਇੱਦਾਂ ਲੱਗਦਾ ਨਹੀਂ ਸੀ ਵੀ ਇਹ ਬੰਦਿਆਂ 'ਚ ਕੋਈ ਇੱਦਾਂ ਇਹ ਸਿੱਖਣ ਦਾ ਵੀ ਇਹਨਾਂ 'ਚ ਹੈਗਾ।
ਹੂੰ ਹੂੰ
ਨਹੀਂ ਨਹੀਂ ਸਮਝ ਸਿੱਖਣ ਦਾ ਤਾਂ ਹੁੰਦਾ ਵੀ ਸਿੱਖ ਲਈਏ, ਲਰਨ ਕਰ ਲਈਏ ਕੋਈ ਚੀਜ਼।
ਹੂੰ
ਮੈਨੂੰ ਇੱਦਾਂ ਵੀ ਨਹੀਂ ਲੱਗਾ। ਮੈਨੂੰ ਲੱਗਾ ਵੀ ਮੈਂ ਤਾਂ ਹੀ ਵਾਰ ਵਾਰ ਕਹਿੰਦਾ ਵੀ ਯਾਰ ਫੂਡ ਦਾ ਕੰਮ ਛੱਡ ਦਿਓ। ਫਿਰ ਮੈਂ ਇਹ ਵੀ ਕਿਹਾ ਵੀ ਹੋਰ ਕੰਮ ਕਰ ਲਓ ਜੇ ਤੁਸੀਂ ਫੂਡ ਦਾ, ਕਿਉਂਕਿ ਫੂਡ ਦਾ ਸਿਹਤ ਨਾਲ ਜੁੜਿਆ ਹੋਇਆ ਮੈਟਰ ਹੈ।
ਗੱਲ ਕਰਦੇ ਹਾਂ ਅਗਲੀ ਸੋਚ ਦੀ।
ਅਗਲੀ ਸੋਚ ਆ ਰਾਜਨੀਤੀ ਜਾਣਾ, ਕਿਸ ਪਾਰਟੀ ਨੂੰ ਪ੍ਰੈਫਰ ਕਰਦੇ ਹੋ, ਕੀ ਸੋਚ ਰੱਖਦੇ ਹੋ ਵੀ ਇਸ ਵੇਲੇ ਕਿਹੜੀ ਪਾਰਟੀ ਸਾਰਿਆਂ ਨਾਲੋਂ ਵਧੀਆ ਰਹੂਗੀ ਤੁਹਾਡੇ ਆਉਣ ਲਈ, ਜਿਹੜੀ ਤੁਹਾਨੂੰ ਆਜ਼ਾਦ ਕੰਮ ਕਰਨ ਦਊਗੀ ਜਾਂ ਤੁਹਾਨੂੰ ਕੋਈ ਪ੍ਰੈਸ਼ਰ ਨਹੀਂ ਪਾਊਗੀ?
ਹਾਂਜੀ, ਕੋਈ ਅਜੇ ਨਹੀਂ, ਅਜੇ ਕੋਈ ਇੱਦਾਂ ਦਾ ਡਿਸਾਈਡ ਨਹੀਂ ਕੀਤਾ। ਜਿਹੜੀ ਪਾਰਟੀ ਦੇਖੋ ਨਹੀਂ ਦੇਖਾਂਗਾ ਮੈਂ, ਜਿਹੜੀ ਪਾਰਟੀ ਵੀ ਇੱਜ਼ਤ ਨਾਲ ਵਧੀਆ ਰਿਸਪੈਕਟਫੁਲੀ ਮੈਂ ਜਿੱਥੇ ਜਾ ਸਕਾਂ ਦੇਖੂੰਗਾ।
ਨਹੀਂ, ਰਿਸਪੈਕਟਫੁਲੀ ਰਹਿਣਾ ਅਲੱਗ ਗੱਲ ਆ।
ਹੂੰ
ਤੁਸੀਂ ਹਾਲੇ ਤੱਕ ਕੀ ਸੋਚ ਰੱਖਦੇ ਹੋ ਵੀ ਕਿਹੜੀ ਪਾਰਟੀ ਤੁਹਾਨੂੰ ਪ੍ਰੈਸ਼ਰਾਈਜ਼ ਨਹੀਂ ਕਰੂਗੀ ਜਾਂ ਤੁਹਾਨੂੰ ਤੁਹਾਡੇ ਕੰਮ 'ਚ ਇੰਟਰਫੇਅਰ ਨਹੀਂ ਕਰੂਗੀ? ਇੱਦਾਂ ਕਿੱਦਾਂ ਹੋ ਜਾਊਗਾ ਵੀ ਹਾਈ ਕਮਾਂਡ ਕਦੀ ਇੰਟਰਫੇਅਰ ਨਾ ਕਰੇ?
ਨਹੀਂ ਜੋਗੇਸ਼ ਜੀ, ਇੰਟਰਫੀਰੈਂਸ ਤਾਂ ਰਹੂਗੀ, ਉਹ ਤੁਹਾਨੂੰ ਕਰੂਗੇ, ਪਰ ਮੈਨੂੰ ਲੱਗਦਾ ਵੀ ਉਹ ਖੇਤਰ ਇੱਦਾਂ ਦਾ ਨਹੀਂ ਹੈਗਾ ਵੀ ਤੁਹਾਨੂੰ ਜਿੱਦਾਂ ਜੋਬ ਵਾਲਾ ਹੁੰਦਾ ਉਹਦੇ 'ਚ ਤੁਸੀਂ ਇੰਨੇ ਬੇਬਸ ਨਹੀਂ ਹੋ ਜਾਂਦੇ ਕਈ ਵਾਰੀ।
ਜੀ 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 ਹੂੰ ਹੂੰ ਹਾਂ
ਔਰ ਤੁਸੀਂ ਬਹੁਤ, ਤੁਸੀਂ ਦੱਸੋ ਵੀ ਇੱਕ ਜੇ ਮੰਤਰੀ ਸਾਹਿਬ ਜਾਂ ਐਮ ਐਲ ਏ ਸਾਡੇ ਹਸਪਤਾਲ 'ਚ ਕੋਈ ਮਰੀਜ਼ ਹੈ ਜਿਹਨੂੰ ਤਿੰਨ ਚਾਰ ਦਿਨ ਖੱਜਲ ਹੁੰਦਾ ਤੇ ਉਹਨੂੰ ਆਪਰੇਟ ਨਹੀਂ ਹੁੰਦਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਲੋਕਾਂ ਦੀਆਂ ਮੈਂ ਵਿੱਚ ਰਹਿ ਕੇ ਦੇਖਿਆ ਕਿ ਉਹਨੂੰ ਬਰਥ ਸਰਟੀਫਿਕੇਟ ਨਹੀਂ ਮਿਲਦਾ, ਕੋਈ ਫਲਾਣਾ ਨਹੀਂ ਕੰਮ ਹੁੰਦਾ, ਕੋਈ ਜੋਬ ਦੇ ਰਿਗਾਰਡਿੰਗ ਆ, ਮੈਰਿਟ 'ਚ ਉਹਦਾ ਕੰਮ ਹੁੰਦਾ, ਤੁਸੀਂ ਆਪ ਇਨਵੋਲਵ ਹੋ ਕੇ ਪੂਰੀ ਤਰ੍ਹਾਂ ਅਗਰ ਉਹਦਾ ਕੰਮ ਕਰਾਏ ਹੁੰਦੇ ਹੋ, ਜਿਹੜਾ ਮੇਰੀ ਹਿਸਟਰੀ ਰਹੀ ਆ, ਜੇ ਮੈਨੂੰ ਕ ਲੱਗਦਾ ਹੁੰਦਾ ਸੀ ਕਿ ਡਿਸੇਬਲ ਆ, ਇੰਨੇ ਦਿਨ ਤੋਂ ਪੁੱਛ ਲੈਣਾ ਆ ਰਹੇ ਆ, ਉਹ ਮੈਂ ਉਹਨਾਂ ਦਾ ਕੰਮ ਕਰਾਉਂਦਾ ਹੁੰਦਾ ਸੀ, ਕਿਉਂਕਿ ਮੈਂ ਸੌਣਾ ਨਹੀਂ, ਮੈਂ ਏਸੀ ਕਮਰਿਆਂ 'ਚ ਬਹਿਣ ਵਾਲਾ ਨਹੀਂ ਹੈਗਾ।
ਜੀ ਜੀ ਹੂੰ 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 ਹੂੰ
ਮੈਂ ਪਰਸਨਲੀ ਆਪਣੇ ਸਰੀਰ ਨੂੰ ਆਪਣੀ ਨੀਂਦ ਤਿਆਗ ਲੈਣਾ ਅਤੇ ਮੈਂ ਤੁਹਾਡੇ ਲੋਕਾਂ ਦੇ ਹਰ ਇੱਕ ਦੇ ਕਮਰਿਆਂ 'ਚ ਨਾ ਕੰਮਾਂ 'ਚ ਜਾ ਕੇ ਇਨਵੋਲਵ ਹੋ ਜਾਂਦਾ।
ਹੂੰ
ਉਹ ਜਿਹੜੀ ਮੇਰੀ ਪਾਰਟੀਸਪੇਸ਼ਨ ਆ ਨਾ, ਮੈਂ ਕਹਿੰਦਾ ਮੈਂ ਉਹ ਤਾਂ ਕਰੂੰਗਾ ਹੀ। ਕੋਈ ਤੁਹਾਨੂੰ ਕੋਈ ਤੁਹਾਨੂੰ ਗੁਰਦੁਆਰਾ ਸਾਹਿਬ 'ਚ ਸੇਵਾ ਕਰਨ ਤੋਂ ਜੇ ਤੁਹਾਨੂੰ ਜੋੜਿਆਂ ਦੀ ਸੇਵਾ, ਤੁਸੀਂ ਜੇ ਸੇਵਾ ਹੀ ਕਰਨੀ ਆ ਅਤੇ ਜੇ ਜੋੜਿਆਂ ਦੀ ਸੇਵਾ ਕਰਨੀ ਤਾਂ ਜੋੜਿਆਂ ਦੀ ਕਰ ਲਓ, ਜੇ ਕੋਈ ਤੁਹਾਨੂੰ ਕਹਿੰਦਾ ਨਹੀਂ ਕਰਨੀ ਤਾਂ ਝਾੜੂ ਮਾਰ ਲਓ।
ਤੱਕ ਹੂੰ ਧਾਕੜ ਅਫਸਰ ਬਣੇ ਹੁਸ਼ਿਆਰਪੁਰ, ਸਿੰਘਮ ਬਣੇ ਹੁਸ਼ਿਆਰਪੁਰ, ਹੁਣ ਸੇਵਾ ਕਿੱਥੇ ਕਰੋਗੇ, ਕਰਨ ਦੀ ਸੋਚ ਰਹੇ ਹੋ?
ਹੂੰ ਹਾਂਜੀ, ਕਰਮ ਭੂਮੀ ਹੁਸ਼ਿਆਰਪੁਰ ਜੀ।
ਹੁਸ਼ਿਆਰਪੁਰ।
ਹਾਂ, ਇਹ ਤੋਂ ਨਹੀਂ
ਯਾਨੀ ਇਹ ਸੋਚ ਲਿਆ ਵੀ ਜੇ ਇਲੈਕਸ਼ਨਾਂ ਦੇ ਵਿੱਚ ਆਉਂਦੇ ਹੋ ਜਾਂ ਰਾਜਨੀਤੀ ਚ ਆਉਂਦੇ ਹੋ ਤਾਂ ਫਿਰ ਹੁਸ਼ਿਆਰਪੁਰ ਹੀ ਰਹੋਗੇ।
ਹਾਂ ਕੁਛ ਵੀ ਹੋਊਗਾ ਹੁਸ਼ਿਆਰਪੁਰ ਨਹੀਂ ਛੱਡਣਾ।
ਹਾਂ, ਇੱਕ ਬੜਾ ਇੱਕ ਬੜਾ ਅਹਿਮ ਕੁਐਸਚਨ, ਤੁਸੀਂ ਸੇਵਾ ਮੁਕਤ ਹੋ ਗਏ ਹੋ ਆਪਣੀ ਤਿੰਨ ਸਾਲ ਪਹਿਲਾਂ, ਸਾਢੇ ਤਿੰਨ ਸਾਲ ਪਹਿਲਾਂ ਰਿਟਾਇਰਮੈਂਟ ਲੈ ਲਈ ਹੈ।
ਹਾਂ, ਨਹੀਂ ਹੁਸ਼ਿਆਰਪੁਰ ਨਾਲ ਪਿਆਰ ਆ। ਸਾਢੇ ਤਿੰਨ ਲਗਭਗ। ਹਾਂਜੀ
ਕਿਸੇ ਪਾਰਟੀ ਨੇ ਕੋਈ ਇੰਟਰਸਟ ਦਿਖਾਇਆ ਜਾਂ ਕੋਈ ਆਫਰ ਉਫਰ ਜਾਂ ਹਾਲੇ ਤੱਕ?
ਹਾਂਜੀ, ਦਿਖਾਇਆ ਦਿਖਾਇਆ ਦਿਖਾਇਆ, ਨਾਂ ਨਹੀਂ ਲੈਣਾ ਜ਼ਰੂਰੀ ਸਮਝਦਾ, ਦਿਖਾਇਆ।
ਅੱਛਾ ਜੀ। ਹੂੰ ਕਿਉਂਕਿ ਹਾਲੇ ਤੱਕ ਜੁਆਇਨ ਨਹੀਂ।
ਦੋ ਦੋ ਅੱਛੀਆਂ ਪਾਰਟੀਆਂ ਵੱਲੋਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮੇਰੇ ਵੱਲ ਕਦਮ ਵਧਾਏ ਗਏ ਆ ਔਰ ਬੜੇ ਵਧੀਆ ਤਰੀਕੇ ਨਾਲ ਵਧਾਏ ਆ।
ਹੂੰ ਹੂੰ
ਅਜੇ ਮੇਰੇ ਵੱਲੋਂ ਕੋਈ ਇੱਦਾਂ ਨਹੀਂ ਕਿ ਮੈਂ
ਲੱਗਦਾ ਡਾਕਟਰ ਸਾਹਿਬ ਵੀ ਦੁਨੀਆ ਜਿਹੜੀ, ਲੋਕ ਜਿਹੜੇ ਆ ਉਹ ਮਤਲਬ ਡਾਕਟਰ ਲਖਵੀਰ ਨੂੰ ਉਸ ਪਾਇਦਾਨ ਤੇ ਗਿਣਦੇ ਆ ਵੀ ਬਿਠਾਊਗੇ?
ਹੋਪ ਸਸਟੇਨਸ ਲਾਈਫ, ਆਦਮੀ ਆਸ ਨਾਲ ਹੀ ਜਿਉਂਦਾ ਹੈ।
ਹੂੰ ਹੂੰ
ਮੈਨੂੰ ਲੱਗਦਾ ਹੈ, ਮੈਨੂੰ ਆਸ ਹੈ, ਜੇ ਆਸ ਨਾ ਨਾ ਹੁੰਦੀ ਤਾਂ ਸ਼ਾਇਦ ਮੈਂ ਨੌਕਰੀ ਵੀ ਨਾ ਛੱਡਦਾ ਪਈ, ਦਬੜੂ ਘੁਸੜੂ ਮੇਰਾ ਵੀ ਕਰੀ ਜਾਣਾ ਸੀ ਉੱਥੇ।
ਹੂੰ ਹੂੰ
ਬਾਕੀ ਤੁਸੀਂ ਇੱਕ ਗੱਲ ਕਹੀ ਸੀ ਵਿੱਚ ਕਿ ਪੈਸਿਆਂ ਦੀ ਗੱਲ, ਵੀ ਲੋਕੀ ਕਹਿੰਦੇ ਪੈਸੇ ਨਹੀਂ ਮਿਲੇ, ਅਸੀਂ ਤਾਂ ਸ਼ਰੇਆਮ ਯਾਰ ਓਪਨਲੀ ਕਹਿੰਦੇ, ਦੱਸੋ ਤਾਂ ਸਹੀ, ਤਿੰਨ ਸਾਲ ਸਾਢੇ ਤਿੰਨ ਸਾਲ ਛੱਡੋ, ਉਨੱਤੀ ਸਾਲ ਦੀ ਪੁਲਿਸ ਦੀ ਨੌਕਰੀ ਹੈ, ਸਾਰੇ ਨਾਕਿਆਂ 'ਤੇ ਪੁਲਿਸ ਖੜ੍ਹੀ ਹੈ, ਜਾਓ ਕੈਮਰੇ ਲੈ ਜਾਓ, ਪੁੱਛ ਲਓ ਉਹਨਾਂ ਨੂੰ ਇੱਕ ਵਾਰੀ ਜੋਗੇਸ਼ ਜਾਇਓ ਪੁੱਛਿਓ ਕਿ ਕਦੀ ਇੱਦਾਂ ਦਾ ਵਾਕਿਆ ਹੋਇਆ ਕਿ ਡਾਕਟਰ ਸਾਹਿਬ ਨੇ ਤੁਹਾਡੇ ਤੋਂ ਇੱਕ ਰੁਪਈਆ ਡਿਮਾਂਡ ਕੀਤਾ ਵੀ ਚਾਹ ਪੀਤੀ ਹੋਵੇ?
ਜੀ ਜੀ ਹੂੰ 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 ਹੂੰ
ਗੱਲਾਂ ਯਾਰ ਕਰਨ ਨੂੰ ਕਿ ਜਿਹਦੇ ਮਰਜ਼ੀ ਖਿਲਾਫ ਬੋਲੀ ਜਾ, ਜੋ ਮਰਜ਼ੀ ਬੰਦਾ ਆਪਣਾ ਮੂੰਹ ਆ।
ਉਹ ਉਹੀ ਡਾਕਟਰ ਸਾਹਿਬ ਤੁਹਾਡੇ ਨਾਲ ਗੱਲ ਕੀਤੀ ਨਾ ਵੀ ਜਦੋਂ ਆਪਾਂ ਮਤਲਬ ਕੋਈ ਵੀ ਕਾਰਗੁਜ਼ਾਰੀ ਕਰਦੇ ਹਾਂ ਤਾਂ ਉਹਦੇ ਵਿੱਚ ਜਿੱਥੇ ਸਾਨੂੰ ਅਪਸ ਦੇਖਣੇ ਪੈਂਦੇ, ਉੱਥੇ ਡਾਊਨਸ ਵੀ ਦੇਖਣੇ ਪੈਂਦੇ ਆ ਅਲੱਗ-ਅਲੱਗ।
ਹਾਂ, ਤਾਂ ਡਾਊਨ ਸਾਰਾ ਕੁਝ ਪ੍ਰੋਜ਼ ਐਂਡ ਕੌਨਸ ਦਾ।
ਜੇ ਤੁਹਾਨੂੰ ਜੇ ਹਾਂ ਜੀ ਹਾਂ ਬਿਲਕੁਲ, ਉਹ ਉਹੀ ਗੱਲ ਤੁਹਾਡੇ ਨਾਲ ਕਰ ਰਹੇ।
ਹਾਂ, ਮੈਨੂੰ ਮੈਂ ਉਹਦੇ ਲਈ ਤਿਆਰ ਹਾਂ।
ਹੂੰ
ਮੈਨੂੰ ਮੈਂ ਹੁਣ ਨਾ ਮੈਨੂੰ ਇਹ ਵੀ ਲੱਗਦਾ ਹੁੰਦਾ ਇਹ ਤੁਹਾਡੀ ਜਿਹੜੀ ਨਾ ਤੁਸੀਂ ਰਾਈਜ਼ ਕਰ ਰਹੇ ਆ, ਇਹ ਉਹਦੀ ਨਿਸ਼ਾਨੀ ਹੈ ਜੇ ਜਿਹੜਾ ਤੁਹਾਡਾ ਵਿਰੋਧ ਵੀ ਪੈਰਲਲ ਨਾਲ ਨਾਲ ਸ਼ੁਰੂ ਹੋ ਗਿਆ।
ਹੂੰ ਹੂੰ
ਜੇ ਤੁਸੀਂ ਤੁਸੀਂ ਇੱਕ ਬੰਦਾ ਆ ਐਵੇਂ ਹੀ ਆ ਪਿੰਡ 'ਚ ਕਿਤੇ ਸ਼ਹਿਰ 'ਚ, ਕੋਈ ਉਹਦੇ ਅਗੇਂਸਟ ਸਟੇਟਮੈਂਟ ਨਹੀਂ ਦਿੰਦਾ, ਕੁਛ ਵੀ ਨਹੀਂ ਕਰਦਾ।
ਹੂੰ ਹੂੰ
ਸਟੇਟਮੈਂਟ ਦੇਣ ਲੱਗੇ ਵੀ ਦੇਖਦੇ ਲੋਕੀ ਵੀ ਕੱਦ ਕਿੱਡਾ ਉੱਚਾ ਕਿਹਦਾ।
ਸੋ ਇਹ ਸਨ ਡਾਕਟਰ ਲਖਵੀਰ ਸਿੰਘ, ਜਿਹਨਾਂ ਨੇ ਕਿ ਹੁਸ਼ਿਆਰਪੁਰ ਦੇ ਵਿੱਚ ਬਿਹਤਰੀਨ ਡੀ ਐਚ ਓ ਦੀਆਂ ਸੇਵਾਵਾਂ ਦਿੱਤੀਆਂ ਅਤੇ ਹੁਣ ਸੇਵਾ ਮੁਕਤ ਹੋ ਚੁੱਕੇ ਹਨ। ਸਾਢੇ ਤਿੰਨ ਸਾਲ ਪਹਿਲਾਂ ਨੌਕਰੀ ਤੋਂ ਅਸਤੀਫਾ ਲੈ ਲਿਆ ਅਤੇ ਹੁਣ ਸੋਚ ਹੈ ਹੋਰ ਲੋਕਾਂ ਦੀ ਸੇਵਾ ਕਰਨ ਦਾ, ਚਾਹੇ ਉਹ ਰਾਜਨੀਤੀ 'ਚ ਆ ਕੇ ਕਰਨੀ ਪਵੇ, ਚਾਹੇ ਕਿਸੇ ਐਨ ਜੀ ਓ ਨਾਲ ਜੁੜ ਕੇ ਕਰਨੀ ਪਵੇ, ਪਰ ਸੋਚ ਇਹੀ ਰੱਖਦੇ ਨੇ ਕਿ ਲੋਕਾਂ ਦੀ ਸੇਵਾ ਕਰਨੀ ਹੈ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਕਈ ਰਾਜਨੀਤਿਕ ਪਾਰਟੀਆਂ ਵੀ ਇਹਨਾਂ ਨੂੰ ਅਪਰੋਚ ਕਰ ਰਹੀਆਂ ਹਨ ਔਰ ਇਸੇ ਦੌਰ ਦੇ ਦੌਰਾਨ ਜਿਹੜਾ ਕਿ ਹੁਣ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਹਨ, ਇਹਦੇ ਵਿੱਚ ਹੀ ਪਾਰੀ ਖੇਡਣਗੇ, ਤੇ ਹੁਣ ਦੇਖਣਾ ਇਹ ਹੈ ਕਿ ਲੋਕਾਂ ਦਾ ਕਿਵੇਂ ਦਾ ਸਹਿਯੋਗ ਮਿਲਦਾ ਹੈ। ਜਿਹੜੀਆਂ ਉਮੀਦਾਂ ਡਾਕਟਰ ਲਖਵੀਰ ਨੇ ਆਪਣੇ ਕਾਰਗੁਜ਼ਾਰੀ ਨੂੰ ਲੈ ਕੇ ਲੋਕਾਂ ਤੋਂ ਬਣਾਈਆਂ ਹਨ, ਉਹ ਲੋਕ ਕਿੰਨਾ ਕੁ ਫਤਵਾ ਦਿੰਦੇ ਹਨ ਡਾਕਟਰ ਲਖਵੀਰ ਨੂੰ। ਕੈਮਰਾ ਪਰਸਨ ਕੁਲਦੀਪ ਕੱਕੜ ਦੇ ਨਾਲ ਯੋਗੇਸ਼ ਕੁਮਾਰ, PTC News, Hoshiarpur.